ਇਹ ਮਿਕਸਚਰ ਹੈ ਜੀ ਮਾਡਰਨ ਦਾ ਤੇ ਥੋੜਾ ਕਲਾਸੀਕਲ ਦਾ।
ਕਲਾਸੀਕਲ
ਇਹ ਜਿਹੜੀਆਂ ਜ਼ਿਆਦਾ ਇਹ ਜਿਹੀਆਂ ਬਿਲਡਿੰਗਸ ਬਣੀਆਂ ਸੀ, ਇਹ ਜਦੋਂ ਬ੍ਰਿਟਿਸ਼ ਜਿਹੜਾ ਇੰਪੈਕਟ ਸੀਗਾ ਆਇਆ ਆਪਣੇ ਉਰੇ, ਹੈ ਨਾ, ਜਾਂ ਉਹਨਾਂ ਦਾ ਇਨਫਲੂਐਂਸ ਸੀ ਬ੍ਰਿਟਿਸ਼ ਦਾ, ਇਹ ਉਸ ਤੋਂ ਬਾਅਦ ਇਹ ਆਰਕੀਟੈਕਚਰ ਜਿਹੜਾ ਆਪਣਾ ਜ਼ਿਆਦਾ ਚੱਲਿਆ।
ਜੀ। ਜੀ ਸਰ। ਜੀ ਬਿਲਕੁਲ ਜੀ। ਜੀ
ਮੈਂ ਤਾਂ ਜਿੰਨੇ ਵੀ ਡਿਜ਼ਾਈਨ ਹੈਗੀ ਆ ਬਿਲਡਿੰਗਸ ਜਾਂ ਸਾਰਾ ਫਾਰਮ ਜਿੰਨਾ ਵੀ ਡਿਜ਼ਾਈਨ ਕੀਤਾ ਜੀ, ਉਹ ਮੈਂ ਆਪਦੇ ਆਪ ਹੀ ਕਰਦਾ ਜੀ।
ਠੀਕ ਹੈ ਜੀ।
ਛੱਤਾਂ ਜਿਹੜੀਆਂ ਹੈਗੀਆਂ ਜੀ ਸਾਰੇ ਘਰ ਦੀਆਂ ਜਾਂ 16 ਫੁੱਟ ਹੈ ਜੀ ਤੇ ਜਾਂ 14 ਫੁੱਟ ਆ, ਤੋਂ ਇਹ 250-300 ਸਾਲ ਪੁਰਾਣੀ ਹੈ ਜੀ।
ਜੀ ਠੀਕ ਹੈ ਜੀ। ਠੀਕ ਹੈ ਜੀ।
ਇਹ ਹੈ ਜੀ ਸਾਡਾ ਇਹ ਮੋਰ ਦੈਨ 100 ਈਅਰ ਓਲਡ ਹੈਗਾ ਜੀ ਇਹ ਸਾਰਾ।
ਠੀਕ ਹੈ ਜੀ।
ਇਹ ਚਾਈਨੀਜ਼ ਕਨਸੈਪਟ ਹੈ ਜੀ। ਪਰਦਾ ਵਾਲ ਕਹਿੰਦੇ ਸੀ ਜੀ ਇਹਨੂੰ, ਜਿੰਨੇ ਪੁਰਾਣੇ ਮਹਿਲ ਹੈ ਹੋਰ ਆ।
ਠੀਕ ਹੈ ਜੀ।
ਇਹ ਬਰਨਾਲੇ ਕਿਲ੍ਹਾ ਸੀ ਜੀ, ਬਾਬਾ ਆਲਾ ਜੀ ਦਾ ਸਭ ਤੋਂ ਪਹਿਲਾ ਕਿਲ੍ਹਾ ਸੀ ਉਹ। ਇਹਦੀ ਜਿਹੜੀ ਹਿਸਟਰੀ ਹੈ ਕਿਲ੍ਹੇ ਦੀ, ਇਹ ਤੁਸੀਂ ਦੇਖੋ ਵੀ ਇਹ 600 ਸਾਲ ਤੋਂ ਵੱਧ ਜਿਹੜਾ ਪੁਰਾਣਾ, ਤਾਂ ਉਸੇ ਤਰੀਕੇ ਨਾਲ ਇਹ ਇੱਟਾਂ ਜਿਹੜੀਆਂ ਹੈਗੀਆਂ 600 ਸਾਲ ਤੋਂ ਪੁਰਾਣੀਆਂ।
ਵਿੱਚ ਜੀ। ਠੀਕ ਹੈ ਜੀ। ਜਿਹੜੀ ਇਹਦੇ ਪੇਂਟ ਹੋਈ ਹੋਈ ਹੈ ਜੀ, ਇਹ ਵੀ ਤੁਸੀਂ ਕਹਿੰਦੇ ਨੈਚੁਰਲ ਕਲਰ ਤੋਂ ਹੋਈ ਹੋਈ ਹੈ, ਮਤਲਬ ਇਹ ਕਿਵੇਂ ਜੀ?
ਹਾਂਜੀ ਹਾਂਜੀ, ਇਹ ਫੁੱਲਾਂ ਦੇ ਪੱਤਿਆਂ ਦੇ ਰੰਗ ਤੋਂ ਹੋਈ ਹੈ ਜੀ। ਇਹ
ਇਹ ਕਿੰਨੇ ਸਾਲ ਹੋ ਗਏ ਹੋਣਗੇ ਸਰ ਇਹਨੂੰ?
15 ਸਾਲ ਹੋ ਗਏ ਬਾਈ ਜੀ ਇਹਨੂੰ ਕਰਿਆ ਨੂੰ, ਤੇ ਉਵੇਂ ਹੀ ਪਿਆ ਜੀ।
ਜਮਾਂ ਨੈਚੁਰਲ ਉਵੇਂ ਹੀ ਪਿਆ ਹਨਾ ਜੀ?
ਮੈਂ ਪਹਿਲਾਂ ਕੋਈ ਵੀ ਜ਼ਮੀਨ ਲੈਣਾ ਤਾਂ ਕਿਤੇ ਵੀ ਲਈ ਦੀ ਹੈਗੀ ਆ, ਤਾਂ ਸਭ ਤੋਂ ਪਹਿਲਾਂ ਬੂਟੇ ਲਾਉਣਾ ਜੀ।
ਜੀ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨਾ ਸਮਾਂ ਦਿੱਤਾ ਜੀ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਜੀ, ਕਿਹੜੀ ਗੱਲ ਆ।
ਜੀ ਸਰ, ਸਭ ਤੋਂ ਪਹਿਲਾਂ ਜੇ ਗੱਲ ਕਰੀਏ ਨਾ, ਹੈਰੀਟੇਜ ਐਂਟੀਕ ਜਿਹੜੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ, ਉਹ ਪਹਿਲਾਂ ਵਾਲੀਆਂ ਜੋ ਪੁਰਾਣੇ ਸਮੇਂ ਤੋਂ ਸੰਭੀਆਂ ਪਈਆਂ ਨੇ ਜਾਂ ਤਾਂ ਸਰਕਾਰਾਂ ਨੇ ਸਾਂਭੀਆਂ ਨੇ, ਤੇ ਪਰ ਆਮ ਲੋਕਾਂ ਦੇ ਜੇ ਕਹਿ ਦਈਏ ਬਹੁਤ ਪਹੁੰਚ ਤੋਂ ਦੂਰ ਹੋ ਗਈਆਂ ਸੀਗੀਆਂ।
ਹਾਂ ਹਾਂਜੀ ਹਾਂਜੀ ਹਾਂਜੀ।
ਤੁਹਾਡਾ ਆਈਡੀਆ ਕਿਵੇਂ ਆਇਆ ਵੀ ਆਪਾਂ ਯਾਰ ਉਹੀ ਚੀਜ਼ ਬਣਾਉਣੀ ਆ ਵੀ ਜਿਹੜੀ ਕਿ ਪੁਰਾਣੇ ਸਮੇਂ ਨੂੰ ਯਾਦ ਕਰਾਵੇ?
ਸਾਡੇ ਜੀ ਐਕਚੁਅਲੀ ਜਦੋਂ ਮੈਂ ਉਹ ਕਹਿੰਦੇ ਆ ਜੀ ਬਾਈ ਜੀ, ਜਿਹੜੇ ਇਨਸਾਨ ਕੁਛ ਵੀ ਆਪਾਂ ਕ੍ਰੀਏਟ ਕਰਦੇ ਆ ਨਾ ਜੀ, ਚਾਹੇ ਆਪਦੇ ਆਪ ਨੂੰ ਕ੍ਰੀਏਟ ਕਰਦੇ ਆ, ਚਾਹੇ ਕੋਈ ਚੀਜ਼ ਬਣਾਉਂਦੇ ਆ, ਉਹ ਬਿਨਾਂ ਕੰਪਲੈਕਸਿਸ ਤੋਂ ਨਹੀਂ ਹੁੰਦੀ, ਹੈ ਨਾ।
ਜੀ ਸਰ। ਜੀ ਸਰ। ਜੀ
ਤਾਂ ਸਾਨੂੰ ਕੰਪਲੈਕਸ ਸੀ ਜਦੋਂ ਮੈਂ ਛੋਟਾ ਜਿਹਾ ਸੀ ਤੇ ਸਾਡੇ ਪੁਰਾਣਾ ਕਿਲ੍ਹਾ ਸੀ ਜੀ ਡਿਸਟ੍ਰਿਕਟ ਫਤਿਹਗੜ੍ਹ ਦੇ ਵਿੱਚ, ਤੇ ਉਹ ਕਾਫੀ ਜ਼ਿਆਦਾ ਪੁਰਾਣਾ ਸੀ।
ਜੀ ਜੀ ਸਰ।
ਚਲੋ ਉਦੋਂ ਪਰਿਵਾਰ ਉਹੋ ਜਿਹਾ ਸੀ ਜੀ ਸਾਡਾ, ਜਿਵੇਂ ਲਾਈਕ ਪਰਿਵਾਰ ਵੱਡੇ ਸੀਗੇ ਤੇ ਉਹ ਉੱਥੇ ਡੇਢ ਪਿੰਡ ਸੀ ਸਾਡਾ ਮਤਲਬ ਪਰਿਵਾਰ ਦਾ, ਪਰ ਪਰਿਵਾਰਕ ਮੈਂਬਰ ਬਹੁਤ ਜ਼ਿਆਦਾ ਸੀਗੇ ਸਾਡੇ, ਤੇ ਉਹਦੇ ਕਰਕੇ ਮੁੜ ਕੇ ਕਿਸੇ ਨੇ ਧਿਆਨ ਨਹੀਂ ਰੱਖਿਆ ਜੀ, ਉਹ ਵੰਡਿਆ ਗਿਆ, ਹੈ ਨਾ, ਤੇ ਉਹ ਕਿਲ੍ਹਾ ਢਹਿ ਗਿਆ ਜੀ ਸਾਡਾ ਕਾਫੀ ਹੱਦ ਤੱਕ।
ਜੀ ਠੀਕ ਹੈ ਜੀ। ਉਹ ਸਾਂਭ ਸੰਭਾਲ ਨਹੀਂ ਹੋ ਸਕੀ ਉਸ ਟਾਈਮ। ਜੀ ਸਰ।
ਜਿੰਨਾ ਕੁ ਪੋਰਸ਼ਨ ਖੜਾ ਸੀ ਉਹ ਸਾਡਾ ਹੀ ਰਹਿ ਗਿਆ ਥੋੜ੍ਹਾ ਜਿਹਾ, ਬਾਕੀ ਗਿਰ ਗੁਰ ਗਿਆ ਜੀ।
ਜੀ
ਤੇ ਉਹ ਮਤਲਬ ਉਸ ਕੰਡੀਸ਼ਨ 'ਚ ਚਲਾ ਗਿਆ ਵੀ ਇਰਰਿਪੇਅਰੇਬਲ ਸੀਗਾ, ਉਹ ਠੀਕ ਨਹੀਂ ਹੋ ਸਕਦਾ।
ਜੀ ਸਰ।
ਤਾਂ ਸਾਨੂੰ ਲੱਗਦਾ ਸੀ ਵੀ ਯਾਰ ਸਾਡੀ ਜਨਰੇਸ਼ਨ ਨੇ ਪਿਛਲੀ ਨੇ ਸਾਂਭਿਆ ਨਹੀਂ, ਬੜਾ ਗੁੱਸਾ ਸੀ ਦਿਮਾਗ 'ਚ ਨਾ, ਤੇ ਮੈਨੂੰ ਐਸੀ ਮੈਂ ਵੀ ਬਣਾਉਂਗਾ। ਤਾਂ ਉਸ ਤੋਂ ਬਾਅਦ ਜਿਹੜਾ ਜੀ ਸ਼ਹਿਰ ਉਰੇ ਸੀਗੇ ਰਹਿੰਦੇ ਤੇ ਪਟਿਆਲੇ ਸਿਟੀ ਦੇ ਵਿੱਚ, ਉਰੇ ਵੀ ਸਾਡੀਆਂ ਦੋ ਕੋਠੀਆਂ ਸੀਗੀਆਂ ਜੀ, ਦਾਦਾ ਜੀ ਦੇ ਦੋ ਵਿਆਹ ਸੀਗੇ ਤੇ ਉਸ ਕਰਕੇ ਦੋ ਕੋਠੀਆਂ ਸੀ।
ਜੀ ਸਰ। ਜੀ
ਇੱਕ ਕੋਠੀ ਨੂੰ ਲਾਲ ਕੋਠੀ ਕਹਿੰਦੇ ਸੀ ਤੇ ਸਾਡੀ ਉਹਦੇ ਪਿਛਲੇ ਪਾਸੇ ਹੁੰਦੀ ਸੀ। ਤਾਂ ਸਾਨੂੰ ਉਹ ਵੀ ਲੱਗਦਾ ਸੀ ਵੀ ਲਾਲ ਕੋਠੀ ਤਾਂ ਉਹਨਾਂ ਨੂੰ ਦੇਤੀ ਹੈ, ਸਾਨੂੰ ਤੁਸੀਂ ਪਿੱਛੇ।
ਠੀਕ ਹੈ।
ਤਾਂ ਮੈਨੂੰ ਐਸੀ ਮੈਂ ਆਪਣੀ ਬਣਾਉਂਗਾ, ਹੈ ਨਾ। ਤਾਂ ਫਿਰ ਹੌਲੀ ਹੌਲੀ ਇਹ ਬਣਾਈ ਜੀ, ਮੈਨੂੰ ਲੱਗਦਾ ਸਾਨੂੰ 10-12 ਸਾਲ ਲੱਗ ਗਏ ਜੀ ਹੌਲੀ ਹੌਲੀ ਕ੍ਰੀਏਟ ਕਰਦੇ, ਤੇ ਉਸ ਕਰਕੇ ਆਈਡੀਆ ਆਇਆ ਜੀ ਜ਼ਿਆਦਾ।
ਠੀਕ ਹੈ ਸਰ। ਕਿਆ ਬਾਤ ਹੈ ਜੀ। ਸਰ, ਸਭ ਤੋਂ ਪਹਿਲਾਂ ਨਾ ਸ਼ੁਰੂ ਕਰੀਏ, ਪਹਿਲਾਂ ਤਾਂ ਮੈਂ ਧੰਨਵਾਦ ਤੁਹਾਡਾ ਕਰਦੇ ਵੀ ਹੈਰੀਟੇਜ ਨੂੰ ਤਾਂ ਤੁਸੀਂ ਸਾਂਭੀ ਸਾਂਭਿਆ, ਪਰ ਜਿਹੜਾ ਦਰਖਤਾਂ ਵਾਲੀ ਗੱਲ ਕਰੀਏ, ਮੈਂ ਕਹਿਣਾ ਵੀ ਕੋਈ ਕੋਨਾ ਨਹੀਂ ਹੋਣਾ ਜਿੱਥੇ ਕੋਈ ਬੂਟੇ, ਰੁੱਖ ਜਾਂ ਫਲਾਂ ਵਾਲੇ, ਮਤਲਬ ਹਰ ਥਾਂ ਤੇ ਤੁਸੀਂ ਕੁਦਰਤ ਨਾਲ ਜ਼ਰੂਰ ਜੋੜਿਆ ਇਹ ਚੀਜ਼ ਨੂੰ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਦੇਖੋ ਮੈਨੂੰ ਸ਼ੌਂਕ ਹੈ, ਮੈਂ ਪਹਿਲਾਂ ਕੋਈ ਵੀ ਜ਼ਮੀਨ ਲੈਣਾ ਤਾਂ ਕਿਤੇ ਵੀ ਲਈ ਦੀ ਹੈਗੀ ਆ, ਤਾਂ ਸਭ ਤੋਂ ਪਹਿਲਾਂ ਬੂਟੇ ਲਾਉਣਾ ਜੀ ਮੈਂ, ਹੈ ਨਾ।
ਜੀ
ਤਾਂ ਇਹ ਬਿਲਡਿੰਗਸ ਬਾਅਦ ਚ ਆਈਆਂ ਨੇ ਜੀ, ਬੂਟੇ ਪਹਿਲਾਂ ਆਏ ਆ।
ਠੀਕ ਹੈ ਜੀ।
ਤਾਂ ਬਾਉਂਡਰੀ ਬਣਾਈ, ਉਸ ਤੋਂ ਬਾਅਦ ਨਾਲ ਦੀ ਨਾਲ ਪਹਿਲਾਂ ਬੂਟੇ ਲਾਏ ਜੀ ਸਾਰੇ।
ਬਿਲਕੁਲ ਜੀ। ਕਹਿੰਦੇ ਕੁਦਰਤ ਪਹਿਲਾਂ ਸੀਗੀ, ਇਨਸਾਨਾਂ ਨੇ ਬਾਅਦ ਚ ਘੇਰੀ ਹੈ ਜੀ।
ਹਾਂ, ਤਾਂ ਮੈਂ ਜੇ ਜ਼ਮੀਨ ਜਿੱਥੇ ਹੁਣ ਹੱਸਦੇ ਹੁੰਦੇ ਆ ਜੀ ਪਿੰਡਾਂ ਵਾਲੇ ਆਲੇ ਦੁਆਲੇ, ਉਹ ਕਿਤੇ ਕਿਤੇ ਕਦੇ ਜ਼ਮੀਨ ਲੈ ਲਈ ਦੀ ਹੈਗੀ ਹੈ ਨਾ ਥੋੜੀ ਮੋਟੀ, ਤੇ ਅਸੀਂ ਪਿੰਡ ਵੇਚੀ ਜਾਂਦੇ ਸੀ, ਉਰੇ ਲਈ ਜਾਂਦੇ ਸੀ।
ਬਿਲਕੁਲ ਜੀ ਸਰ। ਠੀਕ ਹੈ
ਤਾਂ ਇੱਕ ਟਾਈਮ ਆ ਗਿਆ ਜੀ, ਪਿੰਡ ਵਾਲਿਆਂ ਨੇ ਆਪਸ ਵਿੱਚ ਮੀਟਿੰਗ ਕੀਤੀ, ਕਹਿੰਦੇ ਜੀ ਪ੍ਰੋਫੈਸਰ ਨੂੰ ਜ਼ਮੀਨ ਨਹੀਂ ਦੇਣੀ। ਮੈਨੂੰ ਪ੍ਰੋਫੈਸਰ ਕਹਿੰਦੇ ਆ।
ਸਰ। ਠੀਕ ਹੈ ਸਰ।
ਮੈਂ ਕੀ ਹੋ ਗਿਆ? ਕਹਿੰਦੇ ਜੰਗਲ ਬਣਾ ਦਿੰਦਾ। ਤਾਂ ਉਹ ਜੀ ਮੈਨੂੰ ਆਦਤ ਹੈ ਨਾ ਬੂਟੇ ਲਾਉਣ ਦੀ ਮੈਨੂੰ।
ਜੀ ਨਹੀਂ, ਬਹੁਤ ਚੰਗੀ ਗੱਲ ਹੈ ਸਰ।
ਹਾਂ, ਹਾਂਜੀ
ਤੇ ਸਰ ਸ਼ੁਰੂ ਕਰੀ, ਮੇਨ ਗੇਟ ਤੋਂ ਐਂਟਰੀ ਹੁੰਦੀ ਹੈ।
ਹਾਂਜੀ
ਪਹਿਲੀ ਨਾ ਕਿਤੇ ਵੀ ਆਹ ਚੀਜ਼, ਮਤਲਬ ਮੈਂ 300 ਤੱਕ ਘਰ ਦਿਖਾ ਚੁੱਕਾ, ਇਹ ਮੈਨੂੰ ਸਿੱਧੀ ਕੰਧ ਨਹੀਂ ਦੇਖਣ ਨੂੰ ਮਿਲੀ, ਜਾਂ ਤਾਂ ਬਾਉਂਡਰੀ ਦੀ ਕੰਧ ਹੁੰਦੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਇਹ ਕੰਧ ਦਾ ਕੀ ਕਨਸੈਪਟ ਹੈ ਜੀ?
ਦੇਖੋ, ਆਪਣੇ ਕਲਚਰ ਦੇ ਦਾ ਬਹੁਤ ਵੱਡਾ ਪਾਰਟ ਹੈ ਜੀ ਪੰਜਾਬ ਦਾ ਤੇ ਰਾਜਸਥਾਨ ਦਾ।
ਜੀ ਜੀ।
ਤੇ ਇਹ ਜਿਹੜਾ ਕਲਚਰ ਆਪਣਾ ਉਹ ਇਹ ਹੈ ਪਰਦਾ, ਹੈ ਨਾ?
ਪੜਦਾ ਜੀ।
ਤਾਂ ਜੇ ਤੁਸੀਂ ਗੇਟ ਤੋਂ ਘਰ ਦੀਆਂ ਲੇਡੀਜ਼ ਹੀ ਦਿਖੀ ਜਾਣ, ਹੈ ਨਾ, ਫਿਰ ਉਹ ਘਰ ਕਾਹਦੇ ਆ, ਹੈ ਨਾ?
ਠੀਕ ਹੈ ਜੀ। ਕਾਹਦੇ ਘਰ?
ਤਾਂ ਸਭ ਤੋਂ ਪਹਿਲਾਂ ਪਰਦਾ ਹੁੰਦਾ, ਤੇ ਪਰਦਾ ਵਾਲ ਕਹਿੰਦੇ ਸੀ ਜੀ ਇਹਨੂੰ।
ਬਿਲਕੁਲ ਜੀ।
ਜਿੰਨੇ ਪੁਰਾਣੇ ਮਹਿਲ ਹੈ ਹੋਰ ਆ, ਤੁਸੀਂ ਇੱਥੇ ਸ਼ੀਸ਼ ਮਹਿਲ ਜਾਓਗੇ ਮਹਾਰਾਜ ਸਾਹਿਬ ਦੇ, ਤਾਂ ਸਾਹਮਣੇ ਪਹਿਲਾਂ ਪਰਦਾ ਹੀ ਆਉਂਦਾ, ਹੈ ਨਾ?
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਪਹਿਲਾਂ ਵਾਲੇ ਕਿਲਿਆਂ 'ਚ ਇਸ ਤਰੀਕੇ ਨਾਲ ਇੱਕ ਪਰਦਾ ਜ਼ਰੂਰ ਹੁੰਦਾ ਸੀਗਾ ਜਾਂ ਗੇਟ ਦਾ।
ਤਾਂ ਹਾਂ, ਪਰਦਾ ਜਾਂ ਗੇਟ ਦੋ ਹੁੰਦੇ ਸੀ, ਇੱਕ ਵੱਡੇ ਗੇਟ ਚੋਂ ਅੰਦਰ ਆ ਗਿਆ, ਮੂਹਰੇ ਕੋਈ ਬਿਲਡਿੰਗ ਹੈ ਜਾਂ ਨੌਕਰਾਂ ਦਾ ਕੁਛ ਹੈ, ਹੈ ਨਾ? ਉਸ ਤੋਂ ਬਾਅਦ ਅੰਦਰ ਇੱਕ ਹੋਰ ਦਰਵਾਜ਼ਾ ਹੁੰਦਾ ਸੀ, ਫੇਰ ਮੇਨ ਰੈਜ਼ੀਡੈਂਸ ਹੁੰਦਾ ਸੀ।
ਠੀਕ ਹੈ ਜੀ। ਠੀਕ ਹੈ ਸਰ।
ਤਾਂ ਇਸੇ ਤਰੀਕੇ ਨਾਲ ਜੀ ਇਹ ਜਿਹੜਾ ਹੈਗਾ ਨਾ, ਇਹ ਪਰਦਾ ਵਾਲ ਹੈ ਜੀ ਇਹ। ਹਾਂਜੀ ਹਾਂਜੀ
ਜੀ ਸਰ। ਤੇ ਸਰ ਇਸ ਤੋਂ ਅੱਗੇ ਚੱਲਦੇ ਹਾਂ ਜੀ। ਇੱਧਰ ਮੈਂ ਦੇਖ ਰਿਹਾ ਜੀ, ਇਹ ਰੈਸਟ ਹਾਊਸ ਬਣਾਇਆ ਕਿ ਇਹਨੂੰ ਕੀ ਕਹਿੰਦੇ ਬਿਲਡਿੰਗ ਨੂੰ ਜੀ?
ਹਾਂਜੀ। ਇਹ ਆਊਟਰ ਡਰਾਇੰਗ ਰੂਮ ਹੈ ਜੀ। ਕੋਈ ਪਿੰਡੋਂ ਆ ਜਾਂਦਾ ਜਾਂ ਮੈਨੂੰ ਘੋੜਿਆਂ ਦਾ ਬਹੁਤ ਸ਼ੌਂਕ ਹੈ, ਸਾਡੇ ਜਿੰਨੇ ਆਉਂਦੇ ਆ ਹੋਰ ਮਿਲਣ ਬਹੁਤ ਜ਼ਿਆਦਾ ਆਉਂਦੇ ਆ ਜੀ, ਮੈਨੂੰ ਸਭ ਪਿਆਰ ਬਹੁਤ ਜ਼ਿਆਦਾ ਹੈ।
ਆਫਟਰ ਦੋਸਤ ਮਿੱਤਰ। ਠੀਕ ਹੈ ਸਰ।
ਤਾਂ ਮੈਂ ਤਲਵੰਡੀ ਸਾਬੋ ਪਹਿਲਾਂ ਰਿਹਾ ਜੀ ਤੁਹਾਡੇ ਪਿੰਡਾਂ ਕੋਲੇ, 10 ਸਾਲ ਮੈਂ ਉੱਥੇ ਲਾਏ ਜੀ।
ਜੀ ਜੀ। ਕਿਆ ਬਾਤ।
ਤਾਂ ਅੱਜ ਵੀ ਮੈਨੂੰ ਉੱਥੋਂ ਦੇ ਜਿਹੜੇ ਆ, ਤੁਸੀਂ ਪਟਿਆਲੇ ਕੋਈ ਵੀ ਆਵੇ 10 ਪਿੰਡਾਂ ਚੋਂ, ਉਹ ਮਿਲ ਕੇ ਜਾਂਦਾ ਜੀ।
ਠੀਕ ਹੈ ਜੀ। ਕਿਆ ਬਾਤ ਹੈ ਜੀ।
ਤਾਂ ਉਹ ਅਸੀਂ ਇੱਥੇ ਬਹਿਨੇ ਆ ਜੀ। ਇਹਦੇ 'ਚ ਇਹ ਜਿਹੜੀ ਇੱਟਾਂ ਜੀ, ਇਹ ਬਰਨਾਲੇ ਕਿਲ੍ਹਾ ਸੀ ਜੀ, ਬਾਬਾ ਆਲਾ ਜੀ ਦਾ ਸਭ ਤੋਂ ਪਹਿਲਾ ਕਿਲ੍ਹਾ ਸੀ ਉਹ ਪਟਿਆਲਾ ਰਿਆਸਤ ਦਾ।
ਜੀ। ਠੀਕ ਹੈ ਜੀ। ਓਲਡੈਸਟ ਕਹਿ ਦਈਏ ਜੀ।
ਹਾਂ, ਉਹਦੇ 'ਚ ਤਹਿਸੀਲ ਸੀ ਜੀ ਬਰਨਾਲੇ ਦੀ, ਜਾਂ ਜੁਡੀਸ਼ੀਅਲ ਕੰਪਲੈਕਸ ਸੀ ਸ਼ਾਇਦ ਜੀ, ਕਚਹਿਰੀਆਂ ਸੀਗੀਆਂ।
ਠੀਕ ਹੈ ਜੀ। ਜੀ।
ਉਹ ਨਾ ਤੋੜਤਾ, ਤੋੜ ਕੇ ਨਵੀਂ ਕੰਪਲੈਕਸ ਉੱਥੇ ਬਣਾਇਆ ਕੋਈ 15 ਕੁ ਸਾਲ ਪਹਿਲਾਂ।
ਠੀਕ ਹੈ ਜੀ। ਠੀਕ ਹੈ ਜੀ।
ਉਹ ਸਾਰੀਆਂ ਇੱਟਾਂ ਮੈਂ ਖਰੀਦ ਲਈਆਂ ਸੀ।
ਠੀਕ ਹੈ ਜੀ।
ਤੇ ਇਹ ਜਿਹੜੇ ਕਿਲ੍ਹਾ ਹੈ ਜੀ, ਇਹਦੀ ਜਿਹੜੀ ਹਿਸਟਰੀ ਹੈ ਕਿਲ੍ਹੇ ਦੀ, ਇਹ ਤੁਸੀਂ ਦੇਖੋ ਵੀ ਇਹ 600 ਸਾਲ ਤੋਂ ਵੱਧ ਜਿਹੜਾ ਪੁਰਾਣਾ, ਤਾਂ ਉਸੇ ਤਰੀਕੇ ਨਾਲ ਇਹ ਇੱਟਾਂ ਜਿਹੜੀਆਂ ਹੈਗੀਆਂ 600 ਸਾਲ ਤੋਂ ਪੁਰਾਣੀਆਂ ਜ਼ਿਆਦਾ।
ਵਿੱਚ ਜੀ। ਠੀਕ ਹੈ ਜੀ। ਕਿਆ ਬਾਤ ਹੈ ਜੀ।
ਹਾਂਜੀ।
ਉੱਪਰ ਪਰਦੀਆਂ ਵਗੈਰਾ ਸਰ ਜਿਵੇਂ ਲਾਈਆਂ ਨੇ, ਇਹ ਲੋਕਲੀ ਮਿਲ ਗਈਆਂ ਕਿ?
ਨਹੀਂ ਜੀ ਨਹੀਂ, ਇਹ ਨਾ ਰਾਜਸਥਾਨ 'ਚ ਇੱਕ ਸ਼ਹਿਰ ਹੈ ਜੀ ਸਿਕੰਦਰਾ।
ਠੀਕ ਹੈ ਜੀ।
ਜਦੋਂ ਫਤਿਹਪੁਰ ਸਿੱਕਰੀ ਬਣਿਆ ਸੀ ਜੀ, ਅਕਬਰ ਨੇ ਬਣਾਇਆ ਸੀ ਮਹਾਰਾਜ ਨੇ, ਤਾਂ ਅਕਬਰ ਬਾਦਸ਼ਾਹ ਨੇ ਜਦੋਂ ਬਣਾਇਆ, ਉਸ ਤੋਂ ਬਾਅਦ ਜਿੰਨੇ ਵੀ ਆਰਟੀਸ਼ਨ ਸੀਗੇ ਜਾਂ ਜਿਹੜੇ ਬਣਾਉਣ ਵਾਲੇ ਸੀ, ਉਹ ਉੱਥੋਂ 20-25 ਕਿਲੋਮੀਟਰ ਅੱਗੇ ਇੱਕ ਜਗ੍ਹਾ ਹੈ ਸਿਕੰਦਰਾ, ਉੱਥੇ ਬਸ ਗਏ ਸੀ।
ਜੀ। ਸਿਕੰਦਰਾ। ਠੀਕ ਹੈ ਜੀ।
ਤਾਂ ਮੈਂ ਉੱਥੋਂ ਮਿਸਤਰੀ ਲਿਆਂਦੇ ਸੀ ਜੀ, ਇਹ ਮੇਰੇ ਕੋਲ 4 ਸਾਲ ਰਹੇ ਆ, 8 ਮਿਸਤਰੀ ਸੀਗੇ।
ਅੱਛਾ ਜੀ। ਠੀਕ ਹੈ ਜੀ।
ਜਿੰਨਾ ਪੱਥਰ ਦਾ ਉਰੇ ਕੰਮ ਹੋਇਆ ਜੀ ਜਾਂ ਜਿੰਨਾ, ਹਾਂ, ਇੱਥੇ ਹੀ ਬਣੀਆਂ ਜੀ ਸਾਰੀਆਂ।
ਆਹ ਜਿਵੇਂ ਢੋਡੇ ਵਗੈਰਾ ਦੇਖ ਰਹੇ ਜੀ, ਪਰਦੀਆਂ ਸਾਰੇ, ਮਤਲਬ ਸਿਕੰਦਰਾ ਵਾਲੇ ਉੱਥੋਂ ਵਾਲੇ ਨਹੀਂ ਕੀਤਾ ਜੀ।
ਉੱਥੇ ਬਣੀਆਂ ਬਣਾਈਆਂ ਵੀ ਮਿਲਦੀਆਂ ਜੀ, ਉਹ ਨਜ਼ਾਰਾ ਨਹੀਂ ਆਉਂਦਾ।
ਠੀਕ ਹੈ ਸਰ।
ਫਿਰ ਮੈਂ ਕਿਹਾ ਤੁਸੀਂ ਮੇਰੇ ਨਾਲ ਚਲੋ, ਕਹਿੰਦੇ ਠੀਕ ਹੈ ਜੀ।
ਕਿਆ ਬਾਤ। ਠੀਕ ਹੈ ਜੀ।
ਫਿਰ ਅਸੀਂ ਦੋ ਪਰਿਵਾਰ ਆਵਾਂਗੇ, ਮੈਂ ਕਿਹਾ ਦੋ ਆ ਜਾਓ। ਉਹ 12 10-12 ਬੰਦੇ ਆ ਗਏ ਜੀ ਮੇਰੇ ਕੋਲ, ਤਿੰਨ ਚਾਰ ਬੱਚੇ ਸੀ ਨਾਲ ਉਹਨਾਂ ਦੇ, ਤੇ ਬਾਕੀ ਬੰਦੇ ਸੀ ਜੀ, ਮਤਲਬ ਮੇਨ ਕਾਰੀਗਰ ਸੀ, ਉਹ ਮੇਰੇ ਕੋਲ 4 ਸਾਲ ਲਾ ਕੇ ਗਏ ਆ ਜੀ ਉਰੇ।
ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ, ਕੀ ਬਾਤ ਹੈ ਜੀ।
ਸਿਰਫ ਦੀਵਾਲੀ ਤੇ ਘਰੇ ਜਾਂਦੇ ਸੀ ਜੀ 2 ਹਫ਼ਤੇ ਵਾਸਤੇ, ਅਦਰਵਾਈਜ਼ ਮੇਰੇ ਕੋਲ ਹੀ ਰਹਿੰਦੇ ਸੀ ਉਰੇ।
ਰੈਗੂਲਰ ਕੰਮ ਉਹਨਾਂ ਨੇ ਕੀਤਾ ਸਾਰਾ।
ਕੋਲ ਖੜ ਕੇ ਕਰਾਇਆ ਜੀ। ਮੈਂ ਕਿਹਾ ਤੁਸੀਂ ਬਣਾਓ।
ਠੀਕ ਹੈ ਜੀ।
ਫਿਰ ਜਿਵੇਂ ਆ ਡੋਮ ਨੇ ਉੱਪਰ, ਮੈਂ ਤੁਹਾਨੂੰ ਦੱਸਿਆ ਪਹਿਲਾਂ,
ਜੀ ਹਾਂਜੀ ਸਰ, ਹੁਣ ਇੱਧਰ ਕਰੀਏ, ਇੱਧਰ ਮੇਨ ਦਰਵਾਜ਼ਾ ਆ ਗਿਆ ਆਪਣਾ, ਮੇਨ ਡਿਊਟੀ ਆ ਗਈ।
ਮੇਨ ਪਹਿਲਾਂ ਇਹੀ ਸੀ ਜੀ। ਜਦੋਂ ਕੋਈ ਫੰਕਸ਼ਨ ਹੁੰਦਾ ਘਰੇ ਤਾਂ ਅਸੀਂ ਇਹੀ ਖੋਲ੍ਹਦੇ ਹਾਂ ਜੀ ਮੇਨ, ਹੈ ਨਾ।
ਠੀਕ ਹੈ ਸਰ। ਜੀ ਸਰ। ਜੀ
ਤਾਂ ਇਹਦੇ 'ਚ ਜਿੰਨੇ ਉੱਪਰ ਡੋਮ ਹੈ ਜੀ, ਇਹਨਾਂ ਦਾ ਅੱਡ ਅੱਡ ਮਤਲਬ ਹੁੰਦਾ ਹੈ ਨਾ, ਕੋਈ ਮਤਲਬ ਕੋਈ ਕਿਹਨੂੰ ਰਿਪਰੈਜ਼ੈਂਟ ਕਰਦਾ।
ਜੀ ਸਰ। ਹਾਂ ਹਾਂ, ਜ਼ਿਆਦਾਤਰ ਜਿਵੇਂ ਆਪਾਂ ਦੇਖਦੇ ਹਾਂ ਵੀ ਆਪਾਂ ਤਾਂ ਸਰ ਆਮ ਕਨਸੈਪਟ 'ਚ ਆਪਾਂ ਦੇਖਦੇ ਨਾ, ਡੋਮ ਨੂੰ ਇੱਕੋ ਹੀ ਮੰਨਿਆ ਜਾਂਦਾ, ਮਤਲਬ ਇਹ ਅਲੱਗ-ਅਲੱਗ ਕਿਵੇਂ ਕਿਸ ਤਰੀਕੇ ਨਾਲ ਆਪਾਂ ਜਿਵੇਂ ਤੁਸੀਂ।
ਹਾਂ ਹਾਂ, ਦੇਖੋ ਅੱਗੇ ਕਿਲ੍ਹੇ ਜਿਹੜੇ ਬਣਦੇ ਸੀ ਜੀ, ਉਹ ਹਮੇਸ਼ਾ ਬਹੁਤ ਉੱਚੀ ਥਾਂ ਤੇ ਬਣਦੇ ਸੀ, ਕੋਈ ਟਿੱਬੇ ਤੇ, ਕੋਈ ਪਹਾੜੀ ਤੇ, ਹੈ ਨਾ, ਉੱਚੀ ਥਾਂ ਤੇ ਬਣਾਉਂਦੇ ਸੀ ਕਿਲ੍ਹੇ, ਪਾਣੀ ਤੋਂ ਸੇਫਟੀ।
ਜੀ ਜੀ ਸਰ। ਜੀ, ਵੀ ਸੇਫਟੀ ਵਾਸਤੇ ਜਿਵੇਂ ਪੁਆਇੰਟ।
ਤੇ ਵੈਸੇ ਵੀ ਉਹ ਤਾਂ ਬਣਦੇ ਸੀ ਉੱਚੀ ਥਾਂ ਤੇ, ਦੂਰੋਂ ਦਿਖਣ, ਕੋਈ ਹੋਰ ਤਾਂ ਨਿਸ਼ਾਨੀਆਂ ਨਹੀਂ ਸੀ ਜੀ।
ਠੀਕ ਹੈ ਜੀ, ਦੂਰੋਂ ਦੇਖਣ ਜੀ।
ਤਾਂ ਸਭ ਤੋਂ ਪਹਿਲੀ ਚੀਜ਼ ਜਿਹੜੀ ਦਿਖਦੀ ਸੀ ਉਹ ਡੋਮ ਸੀਗੇ, ਜਿਹਨੂੰ ਛਤਰੀ ਕਹਿੰਦੇ।
ਬਿਲਕੁਲ ਸਰ, ਬਿਲਕੁਲ। ਠੀਕ ਹੈ ਜੀ, ਉੱਥੋਂ ਨਿਸ਼ਾਨੀ ਪਤਾ ਲੱਗ ਗਈ।
ਇਹ ਪਤਾ ਲੱਗਦਾ ਸੀ ਵੀ ਇਹ ਕਿਲ੍ਹਾ ਕਿਹਦਾ, ਵੀ ਇਹ ਮੁਗਲਾਂ ਦਾ ਜਾਂ ਇਹ ਕਿਸੇ ਰਾਜਪੂਤਾਂ ਦਾ ਜਾਂ ਕਿਸੇ ਸਿੱਖਾਂ ਦਾ ਜਾਂ ਕਿਸੇ ਹੋਰ ਸੈਕਟ ਦਾ।
ਠੀਕ ਹੈ, ਰਾਜਪੂਤਾਂ ਦਾ ਜੀ, ਜੈ ਹਿੰਦੂ ਦਾ। ਬਿਲਕੁਲ।
ਜੇ ਹਿੰਦੂਆਂ ਦਾ ਵੀ ਹੈ ਤਾਂ ਉਹਦੇ ਚੋਂ ਕਿਹੜੇ ਸੈਕਟ ਦਾ, ਹਰ ਸੈਕਟ ਦਾ ਅੱਡ ਡੋਮ ਸੀ।
ਕਿਹੜੇ ਸੈਕਟਰ? ਠੀਕ ਹੈ ਸਰ।
ਜਿਹੜਾ ਆਪਣਾ ਇਹ ਕਲਚਰ, ਜਿਹੜੇ ਆਪਣੇ ਬਣਾਏ ਹੋਏ ਆ ਜੀ, ਇਹ ਪਰਸ਼ੀਅਨ ਹੈਗੇ ਆ, ਇਹ ਮੁਗਲ ਹੈ, ਇਹ ਮੁਗਲ ਹੈ ਜੀ।
ਜੀ ਸਰ, ਇਹ ਮੁਗਲ ਹੈ ਜੀ ਸਰ।
ਹਾਂ
ਸਰ ਇੱਕ ਮੈਂ ਨਾ, ਤੁਸੀਂ ਦੱਸ ਰਹੇ ਸੀਗੇ ਬਹੁਤ ਖਾਸ, ਜਿਵੇਂ ਅੰਟੀਕ ਚੀਜ਼ਾਂ ਤਾਂ ਸਾਰੀਆਂ ਆਪਾਂ ਨੂੰ ਦੇਖਣ ਨੂੰ ਮਿਲਣੀਆਂ ਮਿਲਣੀਆਂ, ਇੱਕ ਅੰਟੀਕ ਚੀਜ਼ ਇਹ ਦੇਖਣ ਨੂੰ ਜ਼ਰੂਰ ਮਿਲੀ ਆ, ਜਿਹੜੀ ਇਹਦੇ ਪੇਂਟ ਹੋਈ ਹੋਈ ਹੈ ਜੀ, ਇਹ ਵੀ ਤੁਸੀਂ ਕਹਿੰਦੇ ਨੈਚੁਰਲ ਕਲਰ ਤੋਂ ਹੋਈ ਹੋਈ ਹੈ, ਮਤਲਬ ਇਹ ਕਿਵੇਂ ਜੀ?
ਹਾਂਜੀ ਹਾਂਜੀ ਹਾਂਜੀ, ਇਹ ਫੁੱਲਾਂ ਦੇ ਪੱਤਿਆਂ ਦੇ ਰੰਗ ਤੋਂ ਹੋਈ ਹੈ ਜੀ।
ਅੱਛਾ ਜੀ,
ASI ਕਹਿੰਦੇ ਆ ਉਹਨੂੰ, ਆਰਕੀਓਲੋਜੀਕਲ ਸਰਵੇ ਆਫ ਇੰਡੀਆ।
ਠੀਕ ਹੈ ਜੀ।
ਉਹਨਾਂ ਦੀ ਟੀਮ ਆਈ ਸੀ ਰੈਸਟੋਰੇਸ਼ਨ ਵਾਸਤੇ ਕਿਲ੍ਹੇ 'ਚ ਪਟਿਆਲੇ।
ਜੀ
ਉਹ ਮੈਂ ਹਾਇਰ ਕੀਤੇ ਸੀ ਜੀ, ਉਰੇ ਮਹੀਨਾ ਮੇਰੇ ਕੋਲ ਲਾ ਕੇ ਗਏ ਆ। ਇਹ ਸਾਰਾ ਪੇਂਟ ਉਹਨਾਂ ਨੇ ਆਪ ਹੱਥਾਂ ਨਾਲ ਉਹਦੇ ਨਾਲ ਕੀਤਾ ਜੀ।
ਠੀਕ ਹੈ ਸਰ।
ਇਹ
ਇਹ ਕਿੰਨੇ ਸਾਲ ਹੋ ਗਏ ਹੋਣਗੇ ਸਰ ਇਹਨੂੰ?
15 ਸਾਲ ਹੋ ਗਏ ਬਾਈ ਜੀ ਇਹਨੂੰ ਕਰਿਆ ਨੂੰ, ਤੇ ਉਵੇਂ ਹੀ ਪਿਆ ਜੀ।
ਜਮਾਂ ਨੈਚੁਰਲ ਉਵੇਂ ਹੀ ਪਿਆ ਹਨਾ ਜੀ, ਅੱਜ ਕੱਲ੍ਹ ਕਿੰਨੇ ਵੱਡੇ ਵੱਡੇ ਬ੍ਰਾਂਡ ਆ ਗਏ ਜੀ।
ਹਾਂ ਹਾਂਜੀ ਹਾਂਜੀ ਹਾਂ, ਤੇ ਉਹ ਇਹ ਉਵੇਂ ਹੀ ਪਿਆ ਜਿਵੇਂ ਹੈਗਾ ਜੀ। ਤੇ ਇੱਕ ਸਮਾਂ ਮੈਂ ਗਲਤੀ ਮੇਰੇ ਤੋਂ ਇੱਕ ਇਹ ਹੋਈ ਜੀ ਵੀ ਪਹਿਲਾਂ ਮੈਂ ਪੇਂਟ ਕਰਾ ਲਿਆ ਸੀ ਥੱਲੇ, ਛੱਤ ਪੇਂਟ ਕਰਾ ਲਈ ਸੀ, ਫਿਰ ਉਹਨੇ ਖੁਰਚ ਕੇ ਹਲਕੀ ਹਲਕੀ ਕੀਤੀ, ਪਰ ਜੇ ਮੈਂ ਪੇਂਟ ਕਰਾਉਣ ਤੋਂ ਪਹਿਲਾਂ ਕਰਾ ਲੈਂਦਾ, ਕਿਉਂਕਿ ਛੱਤਾਂ ਚੂਨੇ ਦੀਆਂ, ਤਾਂ ਚੂਨਾ ਰੰਗ ਨੂੰ ਫੜਦਾ, ਜਿਹੜੀ ਚੂਨੇ ਤੇ ਆ ਗਈ ਉਹ ਆਬਜ਼ਰਵ ਕਰਦਾ ਰੰਗ ਨੂੰ, ਪੇਂਟ ਨੂੰ, ਫਿਰ ਤਾਂ ਮਤਲਬ 200 ਸਾਲ ਨਹੀਂ ਜਾਂਦਾ ਜੀ ਉਹ।
ਜੀ ਸਰ, ਥੱਲੇ ਪੇਂਟ ਕਰਾਇਆ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮੁੜ ਕੇ ਉਹਨੇ ਜਾਣਾ ਹੀ ਨਹੀਂ ਸੀ ਜੀ। ਕਿਆ ਬਾਤ ਹੈ ਜੀ।
ਇਹ ਥੋੜ੍ਹੀ ਜਿਹੀ ਗਲਤੀ ਹੋਈ ਹੈ ਜੀ। ਤੇ ਜੇ ਕਿਤੇ ਆਪਾਂ ਬਿਨਾਂ ਪੇਂਟ ਤੋਂ ਕਿਸੇ ਚੀਜ਼ ਤੋਂ ਥੱਲੇ ਲਾਏ ਬਿਨਾਂ ਚੂਨੇ ਤੇ ਪੇਂਟ ਕਰੀਏ ਜੀ, ਉਹਨੂੰ ਆਬਜ਼ਰਵ ਕਰਦਾ।
ਠੀਕ ਹੈ ਜੀ। ਜੀ ਠੀਕ ਹੈ ਸਰ।
ਹਾਂਜੀ,
ਤੇ ਸਰ ਇੱਥੇ ਦੋ ਰੂਮ ਆ ਗਏ ਜੀ ਨਾਲ ਇਹਦੇ?
ਇਹ ਗੈਸਟ ਹਾਊਸ ਹੈ ਜੀ ਆਪਣਾ, ਕੋਈ ਜਿਵੇਂ ਕੋਈ ਆਇਆ ਬਾਹਰੋਂ ਤਾਂ ਮੇਨ ਘਰੇ ਨਹੀਂ ਆਪਾਂ ਰੱਖਣਾ, ਕੋਈ ਆ ਗਿਆ ਬੰਦਾ ਆ ਗਿਆ।
ਠੀਕ ਹੈ ਸਰ। ਬਿਲਕੁਲ ਜੀ। ਜੀ
ਹੁਣ ਮੇਰੇ ਕੋਲ ਦਿੱਲੀ ਤੋਂ ਆਏ ਸੀ ਜੀ, ਘਰ ਦੇ ਪਰਦੇ ਬਣਵਾਏ ਆ ਜੀ, ਉਹ ਅਸੀਂ ਉੱਥੋਂ ਤਿੰਨ ਚਾਰ ਸੀਗੇ ਦਰਜੀ ਆਏ ਵੇ, ਤੇ ਉਹ ਫਿਰ ਇੱਥੇ ਹੀ ਰਹੇ ਸੀਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅੱਜ ਮੈਂ ਰੂਮ ਖੋਲ੍ਹਤਾ, ਤੁਸੀਂ ਇੱਥੇ ਰਹੇ, ਇੱਥੇ ਰੋਟੀ ਪਾਣੀ ਆ ਜਾਂਦਾ ਜੀ, ਤੇ ਇੱਥੋਂ ਬੰਦਾ ਚਲਾ ਜਾਂਦਾ
ਠੀਕ ਹੈ ਜੀ ਸਰ। ਤੇ ਬਹੁਤ ਵਧੀਆ ਲੱਗਿਆ ਜੀ। ਤੇ ਹਵੇਲੀ ਤੇ ਤੁਸੀਂ ਇਹ ਲਾ ਲਓ ਵੀ ਅਸੀਂ ਹਵੇਲੀ ਤੱਕ ਪਹੁੰਚੇ ਵੀ ਨਹੀਂ, 10 ਮਿੰਟ ਦੀ ਮੈਨੂੰ ਲੱਗਦਾ ਵੀਡੀਓ ਹੋ ਗਈ ਹੋਣੀ ਆ, ਕਿਉਂਕਿ ਹੁਣ ਸਰ ਮੇਨ ਆ ਜਾਂਦਾ ਜਿਹੜਾ ਆਪਣਾ ਰਿਹਾਇਸ਼ ਆ ਗਈ, ਜਿਹੜੀ ਇਹ ਹਵੇਲੀ ਆ ਗਈ ਜੀ, ਇਹਦਾ ਕਿਹੜਾ ਕਨਸੈਪਟ ਹੈ ਜੀ?
ਹਾਂਜੀ। ਹਾਂਜੀ ਜੀ, ਹਾਂਜੀ।
ਇਹ ਮਿਕਸਚਰ ਹੈ ਜੀ ਮਾਡਰਨ ਦਾ ਤੇ ਥੋੜਾ ਕਲਾਸੀਕਲ ਦਾ, ਹੈ ਨਾ, ਇਹ ਇੱਕ ਮਿਕਸਚਰ ਹੈਗਾ।
ਕਲਾਸੀਕਲ ਦਾ। ਜੀ
ਇਹਦੇ ਚ ਮਤਲਬ ਕਿ ਜਿਹੜਾ ਹੈਗਾ ਇੱਕ ਇਸਲਾਮਿਕ ਆਰਕੀਟੈਕਚਰ ਦਾ ਤੇ ਮਾਡਰਨ ਬ੍ਰਿਟਿਸ਼ ਆਰਕੀਟੈਕਚਰ ਦਾ ਇਹ ਮਿਕਸ ਹੈ ਜੀ।
ਜੀ, ਠੀਕ ਹੈ ਸਰ, ਇੱਕ ਕਰ
ਇਹ ਜਿਹੜੀਆਂ ਜ਼ਿਆਦਾ ਇਹ ਜਿਹੀਆਂ ਬਿਲਡਿੰਗਸ ਬਣੀਆਂ ਸੀ, ਇਹ ਜਦੋਂ ਬ੍ਰਿਟਿਸ਼ ਜਿਹੜਾ ਇੰਪੈਕਟ ਸੀਗਾ ਆਇਆ ਆਪਣੇ ਉਰੇ, ਹੈ ਨਾ, ਜਾਂ ਉਹਨਾਂ ਦਾ ਇਨਫਲੂਐਂਸ ਸੀ ਬ੍ਰਿਟਿਸ਼ ਦਾ, ਇਹ ਉਸ ਤੋਂ ਬਾਅਦ ਇਹ ਆਰਕੀਟੈਕਚਰ ਜਿਹੜਾ ਆਪਣਾ ਜ਼ਿਆਦਾ ਚੱਲਿਆ ਸੀ।
ਜੀ। ਜੀ ਸਰ, ਜੀ ਬਿਲਕੁਲ ਜੀ। ਜੇ ਕਹਿ ਦਈਏ ਲਾਲ ਬਿਲਡਿੰਗਾਂ ਜ਼ਿਆਦਾ ਪੁਰਾਣੀਆਂ ਆਪਾਂ ਨੂੰ ਹਵੇਲੀਆਂ ਦੇਖਣ ਨੂੰ ਮਿਲਦੀਆਂ ਨੇ, ਬ੍ਰਿਟਿਸ਼ ਨਹਿਰੀ ਕੋਠੀ ਕਹਿੰਦੇ ਨੇ ਖਾਸ ਕਰਕੇ।
ਹਾਂਜੀ ਹਾਂਜੀ, ਜਿਹੜੀ ਨਹਿਰੀ ਕੋਠੀਆਂ ਉਹ ਮੁਗਲ ਤੇ ਬ੍ਰਿਟਿਸ਼ ਬਲੈਂਡ ਹੁੰਦਾ, ਹੈ ਨਾ।
ਠੀਕ ਹੈ ਸਰ,
ਉਹਦੇ ਵਿੱਚ ਜਿਹੜਾ ਮੁਗਲ ਆਰਕੀਟੈਕਚਰ ਤੇ ਬ੍ਰਿਟਿਸ਼ ਆਰਕੀਟੈਕਚਰ ਦਾ ਜੀ ਬਲੈਂਡ ਹੁੰਦਾ, ਇਹ ਉਹਦੀ ਇੱਕ ਮਤਲਬ ਰੂਪ ਹੈ ਜੀ ਜਿਹੜਾ ਬਣਾਇਆ।
ਠੀਕ ਹੈ ਸਰ। ਤੇ ਆਜੋ ਦੋਸਤੋ। ਸਰ ਜੇ ਬਾਹਰੋਂ ਗੱਲ ਕਰੀਏ, ਸਾਰਾ ਇਹ ਆਮ ਇੱਟਾਂ ਨਾਲ ਹੀ ਬਣਿਆ ਜਾਂ ਸਟੋਨ ਲੱਗਿਆ ਹੋਇਆ?
ਹਾਂਜੀ ਹਾਂਜੀ, ਨਹੀਂ ਨਹੀਂ, ਇਹ ਆਮ ਇੱਟਾਂ ਨਾਲ ਹੀ ਬਣਿਆ ਜੀ। ਉਦੋਂ ਕਰੋਨਾ ਦੇ ਡਿਊਰਿੰਗ ਅਸੀਂ ਜ਼ਿਆਦਾ ਬਣਾਇਆ ਜੀ, ਇਹ 2-2.5 ਸਾਲ ਦੇ ਵਿੱਚ ਬਣਿਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਜੋ ਇਹ 'ਤੇ ਸਰ ਜਿਵੇਂ ਪਲਸਤਰ ਦੇਖ ਰਹੇ ਹਾਂ, ਇਹਦੇ ਵਿੱਚ ਪੇਂਟ ਮਿਕਸ ਕਰਕੇ ਕੀਤਾ ਹੋਇਆ ਪਲਸਤਰ ਕਿ ਪੇਂਟ ਬਾਅਦ ਚ ਵੱਜਿਆ?
ਨਹੀਂ ਨਹੀਂ ਜੀ, ਇਹ ਤਾਂ ਸਿੰਪਲ ਜਿਵੇਂ ਆਮ ਬਾਅਦ 'ਚ ਹੀ ਕੀਤਾ ਹੋਇਆ ਜੀ ਅਸੀਂ।
ਠੀਕ ਹੈ ਜੀ।
ਹਾਂਜੀ
ਤੇ ਦੋਸਤੋ ਦੇਖ ਸਕਦੇ ਹੋ ਹਰ ਇੱਕ ਚੀਜ਼, ਹਰ ਇੱਕ। ਤੇ ਇੱਕ ਸਰ ਇੱਥੇ ਵੱਡੀ ਚੀਜ਼ ਹੋਰ, ਜਿਵੇਂ ਤੁਹਾਡਾ ਕਨਸੈਪਟ ਤਾਂ ਹੈ ਹੀ ਬਹੁਤ ਕਲੀਅਰ ਵੀ ਆਪਾਂ ਹੈਰੀਟੇਜ ਵੱਲ ਜਾਣਾ, ਆਪਾਂ ਆਹ ਚੀਜ਼ ਕਰਨੀ ਆ, ਬਜ਼ੁਰਗਾਂ ਨਾਲ ਜੋੜ ਕੇ ਤੁਸੀਂ ਸੋਚਿਆ।
ਹਾਂਜੀ ਹਾਂਜੀ ਹਾਂਜੀ
ਪਰ ਇਹਦੇ ਵਿੱਚ ਮੈਂ ਦੇਖ ਰਿਹਾ ਸਾਰਾ ਡਿਜ਼ਾਈਨ ਕਿਸੇ ਆਰਕੀਟੈਕਟ ਤੋਂ ਡਿਜ਼ਾਈਨ ਤਿਆਰ ਕਰਵਾਇਆ ਜਾਂ ਤੁਹਾਡਾ ਆਪਦੇ ਉਪਜਿਆ ਜੀ?
ਹਾਂਜੀ, ਮੈਂ ਆਪ ਹੀ ਕੀਤਾ ਜੀ। ਉਹ ਮੈਂ ਤਾਂ ਜਿੰਨੇ ਵੀ ਡਿਜ਼ਾਈਨ ਹੈਗੀ ਆ ਬਿਲਡਿੰਗਸ ਜਾਂ ਸਾਰਾ ਫਾਰਮ ਜਿੰਨਾ ਵੀ ਡਿਜ਼ਾਈਨ ਕੀਤਾ ਜੀ, ਉਹ ਮੈਂ ਆਪਦੇ ਆਪ ਹੀ ਕਰਦਾ ਜੀ, ਮੈਂ ਬਾਹਰੋਂ ਨਹੀਂ ਕਰਾਉਂਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਸ ਕਰਕੇ ਸਮਾਂ ਮੇਰੇ ਤਾਂ ਗਾਲਾਂ ਵੀ ਪੈਂਦੀਆਂ, ਕੋਈ ਕਮੀ ਰਹਿ ਜੇ ਤਾਂ ਮੈਂ ਹੀ, ਹੈ ਨਾ, ਤਾਂ ਉਹ ਮੈਨੂੰ ਹੀ ਫੜਦੇ ਆ, ਹੈ ਨਾ।
ਜ਼ਿੰਮੇਵਾਰ ਹਾਂ ਮੈਂ ਹੀ। ਠੀਕ ਹੈ ਜੀ, ਜੀ ਸਰ
ਤਾਂ ਇਹਦੀਆਂ ਛੱਤਾਂ ਜਿਹੜੀਆਂ ਹੈਗੀਆਂ ਜੀ ਸਾਰੇ ਘਰ ਦੀਆਂ ਜਾਂ 16 ਫੁੱਟ ਆ ਜੀ ਤੇ ਜਾਂ 14 ਫੁੱਟ ਆ।
ਜੀ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂ, ਉਸ ਹਿਸਾਬ ਨਾਲ ਬਣਾ ਜਿਹੜਾ।
ਮਤਲਬ ਜਿਵੇਂ ਪਹਿਲਾਂ ਵਾਲੇ ਸਮੇਂ 'ਚ ਹੁੰਦਾ ਸੀ ਨਾ ਵੀ ਉਚਾਈ ਜਿੰਨੀ ਹੋਊਗੀ ਘਰ ਉਨਾ ਹੀ ਠੰਡਾ ਰਹੂਗਾ ਜੀ।
ਹਾਂਜੀ ਹਾਂ, ਓਨਾ ਹੀ ਠੰਡਾ ਰਹਿੰਦਾ ਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ, ਹੈ ਨਾ।
ਠੀਕ ਹੈ ਸਰ। ਤੇ ਆਜੋ ਸਰ ਥੋੜਾ ਦਿਖਾ ਦਈਏ ਮੇਨ।
ਹਾਂਜੀ, ਆ ਜਾਓ ਬੇਟੇ।
ਤੇ ਇੱਕ ਸਰ ਇਹ ਆਪਣਾ ਪੱਥਰ ਦੀ ਜਾਲੀ ਹੈ ਜੀ ਇਹ?
ਇਹ ਹਾਂਜੀ, ਇਹ ਮੈਂ ਹੁਣ ਮੰਗਾਈ ਹੈ ਜੀ ਰਾਜਸਥਾਨ ਤੋਂ।
ਠੀਕ ਹੈ ਜੀ।
ਇਹ ਉੱਥੋਂ ਕਿਸੇ ਬਿਲਡਿੰਗ ਚੋਂ ਨਿਕਲੀ ਹੋਣੀ ਜੀ, ਤੇ ਉਹ ਜਦੋਂ ਜਿੰਨੇ ਵੀ ਇਹ ਮੈਨੂੰ ਜਿੰਨਾ ਕੁ ਅੰਦਾਜ਼ਾ ਹੈ ਜੀ, ਜਾਂ ਮੈਂ ਆਪ ਦੇਖ ਲੈਂਦਾ ਪੱਥਰ ਨੂੰ, ਹਰ ਚੀਜ਼ ਨੂੰ, ਹੈ ਨਾ, ਤਾਂ ਇਹ 250-300 ਸਾਲ ਪੁਰਾਣੀ ਹੈ ਜੀ ਇਹ।
ਕਿੰਨੀ ਕੁ ਪੁਰਾਣੀ ਹੋਈ? ਠੀਕ ਹੈ ਜੀ, ਕਿਆ ਬਾਤ ਹੈ ਜੀ।
ਤੇ ਇੱਕ ਹੀ ਮੈਨੂੰ ਲੱਗਦਾ ਜੀ ਇਹ ਹੋਣੀ 2-3 ਕੁਇੰਟਲ ਦੀ ਹੈ।
ਠੀਕ ਹੈ ਜੀ, ਬਹੁਤ
ਤੇ ਇਹ ਜਿਹੜਾ ਜੀ ਹੁਣ ਇਹਦੇ ਨਾਲ ਦੀਆਂ ਨਹੀਂ ਬਣਦੀਆਂ, ਇਹ ਕਿਸੇ ਬਿਲਡਿੰਗ ਚੋਂ ਨਿਕਲੀ ਹੋਣੀ ਜੀ।
ਠੀਕ ਹੈ ਜੀ,
ਉਹਨਾਂ ਕੋਲ ਮੇਰੇ ਨੰਬਰ ਹੈਗੇ ਆ ਜਿਹੜੇ ਰਾਜਸਥਾਨ ਦੇ ਡੀਲਰ ਆ ਜਾਂ ਹੋਰ ਆ, ਤਾਂ ਉਹ ਇੱਥੇ ਆਪਣੇ ਭਿੱਖੀ ਨੇ ਜ਼ਿਆਦਾ ਪੰਜਾਬ 'ਚ, ਪਰ ਉਹ ਥੋੜ੍ਹਾ ਜਿਹਾ ਕਮਰਸ਼ੀਅਲਾਈਜ਼ਡ ਨੇ ਜੀ, ਉਹ ਹਿਸਾਬ ਨਾਲ ਨਹੀਂ ਨਿਕਲਦਾ ਸਮਾਨ, ਰਾਜਸਥਾਨ 'ਚੋਂ ਚੰਗਾ ਮਿਲ ਜਾਂਦਾ।
ਜੀ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਮਤਲਬ ਜਿਨ੍ਹਾਂ ਦੇ ਜੁੜੇ ਆ ਉਹ ਪ੍ਰੋਵਾਈਡ ਕਰ ਦਿੰਦੇ ਕਿਤੇ ਨਾ ਕਿਤੇ
ਹੁਣ ਇਹ ਆ ਗਿਆ ਨਾ ਜੀ, ਹੁਣ ਇਹ ਦੋ ਆ ਗਈਆਂ ਜੀ, ਹੁਣ ਇਹਨਾਂ ਨੂੰ ਫਿੱਟ ਕਰਨ ਵਾਸਤੇ ਇੱਕ ਹੋਰ ਬਿਲਡਿੰਗ ਬਣਾਉਣੀ ਪੈਣੀ ਹੈ।
ਜੀ। ਨਾਲ ਨਾਲ ਕਲੀਅਰ ਚੱਲਣਾ ਹੈ ਨਾ ਜੀ।
ਹਾਂਜੀ ਹਾਂ,
ਤੇ ਸਰ ਮੈਂ ਇੱਧਰ ਫਰਨੀਚਰ, ਬਾਹਰਲਾ ਫਰਨੀਚਰ ਹੀ ਦੇਖ ਲਈ ਪਹਿਲਾਂ, ਇਹ ਵੀ ਸਾਰਾ ਮੈਨੂੰ ਲੱਗਦਾ ਐਂਟੀਕ 'ਚ ਹੀ ਬਹੁਤ ਪੁਰਾਣਾ ਲੱਗ ਰਿਹਾ ਮੈਨੂੰ।
ਹਾਂਜੀ ਹਾਂਜੀ, ਬਹੁਤ ਬਹੁਤ ਪੁਰਾਣੇ ਹੈ ਜੀ ਇਹ, ਸਾਰਾ ਬਹੁਤ ਪੁਰਾਣਾ ਫਰਨੀਚਰ ਹੈ ਜੀ ਜਿੰਨਾ ਹੈਗਾ।
ਮਤਲਬ ਅੱਜ ਕੱਲ੍ਹ ਜੇ ਦੇਖੀਏ ਘੋੜਿਆਂ ਵਾਲੇ ਹੈਂਡਲ ਆਉਂਦੇ ਨੇ, ਉਹ ਚੀਜ਼ਾਂ ਸੋਫਿਆਂ 'ਚ ਤੁਸੀਂ ਪਹਿਲਾਂ ਫਰਨੀਚਰ 'ਚ ਹੀ ਲੱਗੀਆਂ ਮਿਲਦੀਆਂ ਸੀ ਹਨਾ ਜੀ ਜਿਵੇਂ।
ਹਾਂ ਹਾਂਜੀ ਹਾਂ, ਇਹ ਹਾਂਜੀ ਕਾਫੀ ਪੁਰਾਣਾ ਹੈ ਜੀ ਇਹ। ਤੇ ਜਿਵੇਂ ਹੁਣ ਆਹ ਹੈਗੀ ਆ, ਇਹ ਟੋਟਲ ਬਰਾਸ ਹੈ ਜੀ, ਉਹ ਕਹਿੰਦੇ ਵੀ ਚੋਰ ਵੀ ਨਹੀਂ ਚੱਕ ਕੇ ਭੱਜ ਸਕਦਾ।
ਠੀਕ ਹੈ ਸਰ, ਠੀਕ ਹੈ,
ਤਾਂ ਇਹ ਮੈਨੂੰ ਲੱਗਦਾ ਟੇਬਲ ਹੈਗਾ ਜੀ 50 ਕਿਲੋ ਦਾ ਹੋਣਾ ਨਹੀਂ ਸ਼ਾਇਦ।
ਅੱਛਾ ਜੀ, ਠੀਕ ਹੈ ਜੀ।
ਤੇ ਇਹ ਆਈ ਛੇ ਸਾਰੀਆਂ, ਇਹ ਸਾਰਾ ਬਰਾਸ ਦਾ ਹੀ ਹੈ ਜੀ।
ਕਿੰਨੀਆਂ ਛੋਟੀਆਂ ਛੋਟੀਆਂ ਸੋਹਣੀਆਂ ਚੇਅਰ ਨੇ ਨਾ ਜੀ।
ਹਾਂ ਹਾਂ, ਪੁਰਾਣੀ ਹੈ ਜੀ, ਕਾਫੀ ਪੁਰਾਣੀ।
ਠੀਕ ਹੈ ਜੀ।
ਠੀਕ ਹੈ ਸਰ। ਤੇ ਬਹੁਤ ਸੋਹਣੇ ਤਰੀਕੇ ਨਾਲ ਮਤਲਬ ਹਰ ਇੱਕ ਚੀਜ਼ ਨੂੰ, ਮਤਲਬ ਮੇਨ ਜੇ ਕਹਿ ਦਈਏ ਵੀ ਪੁਰਾਤਨ ਚੀਜ਼ਾਂ ਨਾਲ, ਹੈਰੀਟੇਜ ਨਾਲ ਸਰ ਨੂੰ ਬਹੁਤ ਪਿਆਰ ਹੈ ਜੀ।
ਹਾਂਜੀ ਹਾਂਜੀ ਹਾਂ ਹਾਂ। ਤੇ ਆ ਜਿਵੇਂ ਆ ਛੋਟਾ ਜਿਹਾ ਜੀ, ਇਹ ਓਸਲੋ ਦਾ ਇਹ।
ਤੇ ਲੱਕੜ ਦਾ ਸਰ ਜਿਹੜਾ ਜੀ ਓਸਲੋ ਜੀ ਜੀ
ਹਾਂਜੀ ਹਾਂ, ਇਹ ਬਾਹਰਲਾ ਜੀ ਸ਼ੈਂਡਲੀਅਰ। ਇਹ ਕਿਸੇ ਟਾਈਮ ਦੇ ਉੱਤੇ ਉਰੇ ਆਉਂਦੇ ਸੀਗੇ ਤੇ ਇਹ ਪ੍ਰੀ ਲਾਈਕ ਯੋਰ ਇੰਡੀਪੈਂਡੈਂਸ ਤੋਂ ਪਹਿਲਾਂ ਦਾ, ਬ੍ਰਿਟਿਸ਼ ਟਾਈਮ ਦੇ ਉੱਤੇ ਉਦੋਂ ਜਿੰਨੇ ਰਾਇਲ ਸਿਟੀ ਸੀਗੀਆਂ ਜਾਂ ਰਾਜਸਥਾਨ 'ਚ ਹੈ, ਉਹਨਾਂ ਦੇ ਤੁਹਾਨੂੰ ਆਮ ਓਸਲੋ ਦਾ ਸਮਾਨ ਮਿਲ ਜੂਗਾ ਜੀ।
ਜੀ। ਠੀਕ ਹੈ ਜੀ ਜੀ, ਦੇਖਣ ਨੂੰ ਮਿਲਦਾ ਜੀ।
ਹਾਂਜੀ
ਸਰ ਹਵੇਲੀ ਦੇ ਆਪਾਂ ਅੰਦਰ ਆ ਗਏ ਆ, ਬਹੁਤ ਖੂਬਸੂਰਤ ਬਣੀ ਹੋਈ ਆ।
ਹਾਂਜੀ ਹਾਂਜੀ
ਤੇ ਜਿਹੜੇ ਮਿੱਤਰ ਆਪਣੇ ਦੇਖ ਰਹੇ ਆ, ਕਿਸੇ ਦਾ ਕਨਸੈਪਟ ਹੁੰਦਾ ਬਣਾਉਣ ਦਾ, ਬਾਹਰੋਂ ਤਾਂ ਆਪਾਂ ਲਗਭਗ ਡਰੋਨ ਦੇ ਸ਼ਾਟ ਲਾਏ ਹੋਏ ਆ ਜੀ।
ਹਾਂਜੀ, ਠੀਕ ਹੈ ਜੀ।
ਗਰਾਊਂਡ ਫਲੋਰ ਤੇ ਕੀ ਕੀ ਕਨਸੈਪਟ ਰਹਿ ਜਾਂਦਾ ਜੀ ਆਪਣਾ?
ਕੁਛ ਨਹੀਂ ਜੀ ਜ਼ਿਆਦਾ, ਆਮ ਅੰਦਰੋਂ ਤਾਂ ਜਿਹੜਾ ਮਾਡਰਨ ਕਨਸੈਪਟ ਹੀ ਹੈ, ਮੈਂ ਤੁਹਾਨੂੰ ਦੱਸਿਆ। ਤੇ ਉਹਦੇ 'ਚ ਕੋਈ, ਕਿਉਂਕਿ ਹਰ ਬੰਦਾ ਚਾਹੁੰਦਾ ਵੀ ਜਿਹੜੀ ਪੁਰਾਣਾ ਆਪਾਂ ਆਰਕੀਟੈਕਚਰ ਅੰਦਰੋਂ ਵੀ ਕਰ ਲੈਂਦੇ ਆ ਨਾ ਘਰਾਂ ਦੇ, ਉਹ ਕਈ ਵਾਰੀ ਆਪਣੇ ਰਹਿਣ ਦੇ ਸਿਸਟਮ ਨਾਲ ਜਾਂ ਮੌਸਮ ਦੇ ਹਿਸਾਬ ਨਾਲ ਨਹੀਂ ਸਿਸਟਮ ਬਹਿੰਦਾ।
ਠੀਕ ਹੈ ਸਰ, ਬਿਲਕੁਲ ਜੀ, ਨਹੀਂ ਬੈਠਦਾ।
ਤਾਂ ਅੰਦਰ ਤਾਂ ਜਿੱਦਾਂ ਹੈਗਾ ਜੀ, ਉਹ ਏਅਰ ਪ੍ਰੂਫ ਹੀ ਹੈਗਾ, ਸੋ ਏਅਰ ਕੰਡੀਸ਼ਨਸ ਹੈ ਸਾਰੀਆਂ, ਤਾਂ ਉਸ ਕਰਕੇ ਅੰਦਰੋਂ ਕਨਸੈਪਟ ਥੋੜ੍ਹਾ ਜਿਹਾ ਉਵੇਂ ਰੱਖਿਆ ਹੈਗਾ।
ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ ਸਰ।
ਛੱਤਾਂ ਜ਼ਰੂਰ ਉੱਚੀਆਂ ਨੇ ਜੀ, ਇਹ 14 ਨੇ ਜੀ, ਉੱਪਰ 16 ਨੇ ਕਮਰਿਆਂ ਦੀਆਂ, ਤਾਂ ਇਹ ਜ਼ਰੂਰ ਹੈਗਾ।
ਛੱਤਾਂ ਦਾ ਖਾਸ। ਠੀਕ ਹੈ ਜੀ, ਠੀਕ ਹੈ ਜੀ।
ਜਿੰਨਾ ਫਰਨੀਚਰ ਹੈ ਜੀ, ਮੈਂ ਆਪ ਡਿਜ਼ਾਈਨ ਕਰਦਾ। ਜਿਵੇਂ ਘਰ ਮੈਂ ਡਿਜ਼ਾਈਨ ਕੀਤਾ, ਫਰਨੀਚਰ ਵੀ ਮੈਂ ਆਪ ਹੀ ਡਿਜ਼ਾਈਨ ਕਰਦਾ ਜੀ ਆਪਣਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਆਹ ਮਤਲਬ ਜੋ ਵੀ ਫਰਨੀਚਰ ਦੇ ਆਈਡੀਏ ਨੇ ਉਹ ਤੁਹਾਡੇ।
ਜਾਂ ਪੁਰਾਣਾ ਹੈ ਜੀ ਇਹ, ਜਿਹੜਾ ਸਾਡਾ ਕੋਈ ਰਹਿ ਗਿਆ ਹੈਗਾ ਪੁਰਾਣਾ, ਬਹੁਤ ਪੁਰਾਣੇ ਹੈਗੇ ਆ, 200-200 ਸਾਲ ਪੁਰਾਣੇ, 100-100 ਸਾਲ ਪੁਰਾਣੇ, ਤੇ ਜਾਂ ਜਿਹੜਾ ਨਵਾਂ ਬਣਿਆ ਉਹ ਮੈਂ ਆਪ ਡਿਜ਼ਾਈਨ ਕਰ ਲਿਆ ਸਾਰਾ, ਕਰ ਲੈਂਦਾ ਜੀ।
ਠੀਕ ਹੈ ਜੀ, ਜਾਂ ਤੁਸੀਂ ਆਪਦੇ। ਠੀਕ ਹੈ ਸਰ।
ਹਾਂਜੀ ਹਾਂਜੀ ਹਾਂ, ਆ ਜਾਓ ਜੀ।
ਤੇ ਆਜੋ ਸਰ, ਆਪਾਂ ਉੱਪਰ ਚੱਲਦੇ ਹਾਂ ਜੀ ਫਸਟ ਫਲੋਰ ਤੇ। ਤੇ ਪੌੜੀਆਂ ਮੇਨ ਜੇ ਆਪਾਂ ਦੇਖੀਏ ਨਾ ਜੀ, ਗੇਟ ਦੇ ਸਾਹਮਣੇ ਰੱਖੀਆਂ ਆਪਾਂ ਵੀ ਉੱਪਰ ਜਾਣਾ ਸਿੱਧਾ।
ਹਾਂਜੀ ਹਾਂਜੀ, Because ਉਹਦਾ ਰੀਜ਼ਨ ਸੀ ਜੀ, ਪਹਿਲਾਂ ਇਹ ਪੌੜੀਆਂ ਉੱਥੇ ਸੀ ਉਸ ਸਾਈਡ ਦੇ ਉੱਤੇ, ਫਿਰ ਸਾਨੂੰ ਲੱਗਿਆ ਵੀ ਬਾਹਰੋਂ ਵਿਊ ਨਹੀਂ ਬਲੌਕ ਹੋਣਾ।
ਠੀਕ ਹੈ ਸਰ। ਹਾਂ ਬਿਲਕੁਲ ਜੀ,
ਮੈਂ ਅੰਦਰ ਬਹਿ ਕੇ ਵੀ ਤੁਸੀਂ ਸਾਰੀਆਂ ਬਿਲਡਿੰਗਸ ਬਾਹਰ ਦੇਖ ਸਕਦੇ ਹੋ, ਤਾਂ ਮੈਨੂੰ ਹਾਂ ਜੀ ਹਾਂ, ਇਸੇ ਕਰਕੇ ਫਿਰ ਇਹਨੂੰ ਮਿਡ ਚ ਲਿਆ ਜੀ।
ਨਾਲੇ ਚਾਨਣ ਦਾ ਧਿਆਨ, ਰੋਸ਼ਨੀ। ਠੀਕ ਹੈ ਸਰ। ਸਰ ਫਸਟ ਫਲੋਰ ਤੇ ਆ ਗਏ ਹਾਂ ਜੀ, ਤੇ ਇੱਥੇ ਕੀ ਕੀ ਆਪਾਂ ਹੋਰ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ?
ਹਾਂਜੀ ਭਾਈ ਜੀ।
ਤੇ
ਨਹੀਂ, ਕੋਈ ਐ ਸੱਚ ਕੁਛ ਐ ਨਹੀਂ ਵੀ ਕੋਈ ਡਿਫਰੈਂਟ ਹੈ ਜੀ, ਫਰਨੀਚਰ ਹੀ ਹੈ ਜੀ ਜ਼ਿਆਦਾ, ਵੀ ਜਿਵੇਂ ਫਰਨੀਚਰ ਹੈ ਜੀ ਸਾਡਾ, ਇਹ ਮੋਰ ਦੈਨ 100 ਈਅਰ ਓਲਡ ਹੈਗਾ ਜੀ ਇਹ ਸਾਰਾ।
ਠੀਕ ਹੈ ਜੀ, ਠੀਕ ਹੈ ਜੀ,
ਇਹ ਚਾਈਨੀਜ਼ ਕਨਸੈਪਟ ਹੈ ਜੀ।
ਠੀਕ ਹੈ ਜੀ।
ਉਦੋਂ ਚਾਈਨਾ ਤੋਂ ਵੀ ਉਸ ਟਾਈਮ ਦੇ ਉੱਤੇ ਕੋਈ ਬ੍ਰਿਟਿਸ਼ ਟਾਈਮ ਤੋਂ ਪਹਿਲਾਂ ਇਹ ਇੰਪੋਰਟ ਹੁੰਦਾ ਸੀ ਜੀ, ਆਪਣੇ ਇੱਥੇ ਕਰਦੇ ਸੀ, ਹੈ ਨਾ।
ਵੀ ਇੰਪੋਰਟ। ਠੀਕ ਹੈ ਜੀ,
ਆਈਵਰੀ ਦਾ ਕੰਮ ਜਿੰਨਾ ਵੀ ਤੁਸੀਂ ਦੇਖੋਗੇ, ਆ ਡਰੈਗਨ ਜੇ ਹੈਗੇ ਆ, ਹੈ ਨਾ, ਬਣਾਏ ਵੇ, ਇਹ ਸਾਰਾ ਜਿਹੜਾ ਕੰਮ ਹੋਊਗਾ ਹਾਥੀ ਦੰਦ ਦਾ ਜਾਂ ਇਹ ਸਾਰਾ ਚਾਈਨਾ ਤੋਂ ਹੀ ਆਉਂਦਾ ਜੀ।
ਬਿਲਕੁਲ ਜੀ, ਉਹ ਤੋਂ। ਠੀਕ ਹੈ। ਇਹ 'ਚ ਸਰ ਲੱਕੜ ਦਾ ਕੋਈ ਹੈਗਾ ਆਈਡੀਆ, ਕਿਹੜੀ ਲੱਕੜ ਵਰਤੀ ਜਾਂਦੀ ਹੋਊ ਜੀ ਉਹ ਟਾਈਮਾਂ ਤੇ ਬਣੇ ਹੋਣਗੇ?
ਇਹ ਜ਼ਿਆਦਾ ਬਰਮਾ ਟੀਕ ਆਉਂਦੀ ਹੈ ਜੀ।
ਬਰਮਾ ਟੀਕ,
ਹਾਂ, ਜਿਹੜਾ ਵੀ ਪੁਰਾਣਾ ਸਮਾਨ ਤੁਹਾਨੂੰ ਮਿਲੂਗਾ ਉਹ ਜ਼ਿਆਦਾ ਬਰਮਾ ਟੀਕ ਦਾ ਜੀ।
ਬਰਮਾ ਟੀਕ ਦਾ,
ਹਾਂਜੀ, ਉਹ ਹੁਣ ਤਾਂ ਕਿਉਂਕਿ ਵਰਲਡ ਦੀ ਨੰਬਰ 1 ਟੀਕ ਹੈ ਜਿਹੜੀ, ਉਹ ਬਰਮਾ ਟੀਕ ਹੈ ਜੀ।
ਬਰਮਾ ਟੀਕ,
ਸੈਕੰਡ ਨੰਬਰ ਦੇ ਉੱਤੇ ਐਮਪੀ ਟੀਕ ਆਪਣੀ।
ਐਮਪੀ ਟੀਕ
ਤਾਂ ਬਰਮਾ ਟੀਕ ਹੈ ਜਿਹੜੀ, ਉਹ ਉਦੋਂ ਕਨਸੈਪਟ ਜਿੰਨੇ ਵੀ ਆਉਂਦੇ ਸੀ ਪੈਲੇਸਿਸ 'ਚ, ਜਿੰਨੀ ਲੱਕੜ ਲੱਗਦੀ ਸੀ ਜੀ ਕਿਸੇ ਦੇ, ਤਾਂ ਉਹ ਬਰਮਾ ਟੀਕ ਦੀ ਜ਼ਿਆਦਾ ਲੱਗਦੀ।
ਜੀ। ਠੀਕ ਹੈ ਜੀ ਜੀ। ਇੱਧਰ ਸਰ ਫਾਇਰ ਪਲੇਸ ਵੀ ਦੇਖ ਰਹੇ ਹਾਂ ਕਿਉਂਕਿ।
ਇਹਦਾ ਆਊਟਰ ਹਜੇ ਬਣਨ ਵਾਲਾ ਹੈ ਜੀ ਸਾਰਾ।
ਠੀਕ ਹੈ, ਇਹਦਾ ਇਹ।
ਇਹਦੇ ਨਾਲ ਉਰੇ ਸਾਰਾ ਜਿਹੜਾ ਵੁੱਡ ਵਰਕ ਹੀ ਹੋਣਾ ਜੀ ਇਹਦਾ, ਉਹ ਕਾਫੀ ਹਾਈਟ ਤੱਕ, ਇਹ ਉਸ ਕਰਕੇ ਪੈਂਡਿੰਗ ਹੈ ਜੀ ਸਾਰਾ।
ਠੀਕ ਹੈ ਸਰ ਜੀ, ਠੀਕ ਹੈ ਜੀ। ਇਹ ਸਰ ਜਿਹੜੀ ਫਾਇਰ ਪਲੇਸ ਹੈ, ਇਹ ਮਤਲਬ ਆਪਣਾ ਇਹ ਪਿੱਤਲ ਦੀ ਹੈ ਜੀ, ਕਾਹਦੀ ਹੈ ਜੀ ਇਹ?
ਹਾਂਜੀ, ਬਰਾਸ ਦੀ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਵੀ ਕਾਫੀ ਪੁਰਾਣੀ ਹੋਣੀ ਹੈ ਨਾ ਜੀ?
ਹਾਂਜੀ, ਕਾਫੀ ਜ਼ਿਆਦਾ ਪੁਰਾਣੀ ਹੈ ਜੀ।
ਠੀਕ ਹੈ ਜੀ, ਇੱਥੋਂ ਮਤਲਬ ਖੁੱਲਦੀ ਹੈ।
ਹਾਂਜੀ ਹਾਂ, ਇਹਦੇ 'ਚ ਉਹ ਰੱਖ ਦਿੰਦੇ ਆ, ਇਹ ਸਵਾਹ ਥੱਲੇ ਆ ਜਾਂਦੀ ਜੀ ਸਾਰੀ।
ਠੀਕ ਹੈ ਜੀ, ਠੀਕ ਹੈ ਜੀ, ਕਿਆ ਬਾਤ ਹੈ ਜੀ।
ਤਾਂ ਇਹ ਇਹਦਾ ਕਨਸੈਪਟ ਹੈ ਜੀ।
ਮਤਲਬ ਬਹੁਤ ਦੂਰੋਂ ਦੂਰੋਂ ਇਹ ਚੀਜ਼ਾਂ ਫਿਰ ਲੱਭੀਆਂ ਹੋਣੀਆਂ।
ਹਾਂਜੀ, ਪੁਰਾਣੀਆਂ ਕੁਛ ਸਾਡੀਆਂ ਆਪਣੀਆਂ ਪਈਆਂ ਨੇ ਜੀ, ਕੁਛ ਲੱਭੀਆਂ ਨੇ।
ਠੀਕ, ਠੀਕ ਹੈ ਜੀ।
ਹੁਣ ਜਿਵੇਂ ਆਹ ਮੈਂ ਹੁਣੇ ਲੈ ਕੇ ਆਇਆ ਹੈਗਾ ਜੀ ਕਿਤੋਂ, ਇਹ ਹਜੇ ਇਹਨੂੰ ਠੀਕ ਕਰ ਰਹੇ ਹੈਗੇ ਆ, ਇਹਦਾ ਉੱਪਰ ਕਰਾਊਨ ਲੱਗਣਾ ਹੈਗਾ, ਉਹ ਰਹਿ ਗਿਆ ਜੀ, ਟੁੱਟ ਗਿਆ ਰਸਤੇ 'ਚ ਆਉਂਦੇ ਆਉਂਦੇ।
ਜੀ ਸਰ, ਜੀ ਸਰ। ਠੀਕ ਹੈ ਜੀ, ਠੀਕ ਹੈ sir.
So what is this is, ਇਹ ਨਾ ਕੰਧ ਤੇ ਚੜ੍ਹਦੇ ਸੀ ਅੱਗੇ, ਆਹ ਜਿਹੜੀ ਕੋਈ ਆ ਬਣੀ ਆ ਨਾ ਇਹਨੇ, ਤਾਂ ਇਹ ਕੰਧ ਦੇ ਉੱਤੇ ਹਾਈਟ ਦੇ ਬਰਾਬਰ ਇਨਸਾਨ ਦੀ ਇਹਨੂੰ ਲਾਉਂਦੇ ਸੀਗੇ।
ਅੱਛਾ ਜੀ, ਆਹ ਤਿੰਨ ਬਣੇ ਹੋਏ ਜੀ।
ਸੋ ਇਹ ਹੈ ਕੀ ਹੈ ਜੀ, ਤੁਹਾਨੂੰ ਮੈਂ ਦੱਸਦਾ।
ਜੀ, ਕਿਆ ਬਾਤ ਹੈ ਜੀ।
ਇਹ ਲੇਡੀਜ਼ ਦਾ ਗਹਿਣੇ ਟੰਗਣ ਵਾਲਾ ਜੀ, ਉਹ ਤਾਂ ਜੋ ਉਹ ਬਿਲਕੁਲ ਸਾਹਮਣੇ ਆਪਣੇ ਦੇਖ ਸਕਣ ਜੀ ਉਹਨੂੰ ਹਾਈਟ ਦੇ ਉੱਤੇ ਆ ਕੇ, ਹੈ ਨਾ।
ਅੱਛਾ ਜੀ,
ਤਾਂ ਇੱਥੇ ਸ਼ਨੀਲ ਦਾ ਕੱਪੜਾ ਜਿਹਾ ਲਾ ਕੇ ਇੱਥੇ ਉਹ ਆਪਣੇ ਜਿਹੜੇ ਔਰਨਾਮੈਂਟਸ ਆ ਜਾਂ ਜਿਹੜੇ ਗਹਿਣੇ ਆ ਉਹ ਰੱਖਦੇ ਹੁੰਦੇ ਸੀ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਜਿਹੜੇ ਅੱਜ ਦੇ ਸਮੇਂ 'ਚ ਵੁੱਡ ਵਰਕ ਕਰਦੇ ਨੇ, ਉਹਨਾਂ ਲਈ ਵੀ ਇੱਕ ਕਨਸੈਪਟ ਦੇਤਾ ਜੀ ਨਵਾਂ।
ਹਾਂ, ਇਹ ਪੁਰਾਣੇ ਆ ਜੀ ਬਹੁਤ, ਹੁਣ ਤਾਂ ਹੈ ਹੀ ਨਹੀਂ ਜੀ, ਹੁਣ ਐਸਾ ਕੁਛ ਹੈ ਨਹੀਂਗਾ, ਹੈ ਨਾ।
ਤੇ ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ
ਇਹ ਨਾ ਜੀ ਜਿਹੜਾ ਫਰਨੀਚਰ ਹੁੰਦਾ, ਹੁਣ ਤਾਂ ਚੇਅਰਸ ਬਣ ਗਈਆਂ, ਹੈ ਨਾ।
ਜੀ।
ਤਾਂ ਮੈਂ ਚਲੋ ਪੜ੍ਹਦਾ ਵੀ ਕਾਫੀ ਰਹਿੰਦਾ ਜੀ, ਮੈਂ ਫਰਨੀਚਰ ਦੀ ਹਿਸਟਰੀ ਬਾਰੇ ਵੀ ਕਾਫੀ ਪੜ੍ਹਿਆ ਵੀ ਕਿਵੇਂ ਫਰਨੀਚਰ ਡਿਵੈਲਪ ਹੋਇਆ।
ਠੀਕ ਹੈ ਸਰ ਜੀ।
ਇੰਡੀਆ ਦੇ ਵਿੱਚ ਕੋਈ ਕਨਸੈਪਟ ਨਹੀਂ ਸੀਗਾ ਜੀ ਸੋਫੇ ਦਾ।
ਅੱਛਾ ਜੀ,
ਆਪਣੇ ਤੁਸੀਂ ਪੁਰਾਣੇ ਜਿਹੜੇ ਦੇਖੋਗੇ ਨਾ ਜੀ, ਸੋਫਾ ਨਹੀਂ ਹੁੰਦਾ ਸੀ, ਚੇਅਰ ਹੁੰਦੀ ਸੀ, ਕਿਉਂਕਿ ਬੰਦੇ ਬੰਦੇ ਨਾਲ ਬਹਿੰਦੇ ਨਹੀਂ ਸੀ।
ਸਿੱਧੀ ਚੇਅਰ ਹੀ ਹੁੰਦੀ ਸੀ। ਓਕੇ,
ਉਹ ਇਸ ਨੂੰ ਐ ਸਮਝਦੇ ਸੀ ਵੀ ਜਿਵੇਂ ਯਾਰ ਲਾਈਕ ਨਹੀਂ ਯਾਰ, ਮਤਲਬ ਆਪਣੇ ਉਹ ਸਮਝਦੇ ਸੀ। ਤਾਂ ਹਰ ਹਾਂ, ਸੋਫਾ ਕਨਸੈਪਟ ਨਹੀਂ ਸੀ ਆਪਣੇ ਆਇਆ।
ਮਤਲਬ ਹਰ ਤਰ੍ਹਾਂ ਦੀ, ਜਿਵੇਂ ਅਣਖ ਚੀਜ਼ ਦੀ ਗੱਲ ਕਰੀ ਵੀ ਇੱਕ ਬੰਦਾ ਇੱਕ ਹੀ ਬੈਠੂਗਾ ਜੀ। ਠੀਕ ਹੈ ਸਰ
ਜਦੋਂ ਬ੍ਰਿਟਿਸ਼ਰਸ ਨੇ ਉਰੇ ਸੋਫੇ ਇੰਟਰੋਡਿਊਸ ਕਰ ਰਹੇ ਵੀ ਇਕੱਠੇ ਬੈਠੋ, ਹੈ ਨਾ, ਤਾਂ ਉਹਨੂੰ ਸਾਰੇ ਹੱਸਦੇ ਸੀਗੇ ਵੀ ਐਂ ਕਦੇ ਹੁੰਦਾ ਹੁੰਦਾ ਵੀ ਇਹ ਸੋਫਾ, ਹੈ ਨਾ।
ਜੀ।
ਤਾਂ ਉਹਨਾਂ ਨੇ ਫਿਰ ਕਾਊਚ ਲਿਆਂਦਾ ਵੀ ਚਲੋ ਤੁਸੀਂ ਇੱਕ ਪਾਸੇ ਜੇ ਤੁਸੀਂ ਇੱਕ ਬੰਦੇ ਨੂੰ ਪਰੇ ਬਿਠਾ ਲਓ, ਇੱਕ ਉਰੇ ਬਿਠਾ ਲਓ, ਹੈ ਨਾ, ਤਾਂ ਆਪਸ 'ਚ ਗੱਲ ਕਰਨੀ ਹੈ।
ਠੀਕ ਹੈ
ਤਾਂ ਹੌਲੀ ਹੌਲੀ ਇੰਟਰੋਡਿਊਸ ਕੀਤਾ ਸਾਰਿਆਂ ਨੂੰ ਸੋਫਿਆਂ ਨਾਲ।
ਜੀ। ਹੌਲੀ ਹੌਲੀ ਜੁੜਦੇ ਗਏ ਲੋਕ।
ਹਾਂ, ਤਾਂ ਹਰ ਹਿਸਟਰੀ ਦਾ ਹਿਸਟਰੀ ਹੈ ਜੀ ਇੱਕ ਹਰ ਫਰਨੀਚਰ ਦੀ।
ਬਿਲਕੁਲ ਸਰ
ਜਿਹੜੀ ਇਹ ਚੇਅਰ ਹੈ ਜੀ, ਇਹਨੂੰ ਮਾਰਨਿੰਗ ਟੀ ਚੇਅਰ ਕਹਿੰਦੇ ਹੈਗੇ ਆ। ਇਹ ਬ੍ਰਿਟਿਸ਼ ਨੇ, ਬਹੁਤ ਪੁਰਾਣੀਆਂ ਨੇ ਇਹ ਚੇਅਰਸ।
ਜੀ। ਜੀ
ਇਹ ਕੀ ਕਹਿੰਦੇ ਆ ਵੀ ਜਿਵੇਂ ਹਸਬੈਂਡ ਵਾਈਫ ਨੇ ਬਹਿਣਾ ਨਾ, ਤਾਂ ਉਹ ਐਂ ਬੈਠ ਕੇ ਚਾਹ ਪੀ ਲੈਂਦੇ ਆ।
ਜੀ, ਠੀਕ ਹੈ
ਆਮ ਆਪਣੇ ਐਂ ਹੁੰਦਾ ਵੀ ਹਨਾ, ਐਂ ਬੈਠ ਗਏ ਜਾਂ ਇੱਕ ਦੂਜੇ ਦੇ ਸਾਹਮਣੇ ਆ ਕੇ ਬੈਠ ਗਏ, ਹਨਾ, ਤਾਂ they share the cup of tea.
ਜੀ। ਬਿਲਕੁਲ ਸਰ ਜੀ।
ਤਾਂ ਇਹ ਜਿਹੜੀਆਂ ਸੀਗੀਆਂ ਜੀ, ਇਹ ਕਹਿੰਦੇ ਸੀ ਵੀ ਜੇ ਤੁਸੀਂ ਮਾਰਨਿੰਗ ਟੀ ਪੀਂਦੇ ਹੋ ਤਾਂ ਤੁਸੀਂ you sit like this so that you can talk to each other.
ਜੀ, ਠੀਕ ਹੈ, ਇੱਕ ਦੂਜੇ ਵੱਲ ਮੂੰਹ ਹੋ ਜਾਊਗਾ।
ਹਾਂਜੀ, ਤੁਸੀਂ ਉਹ ਹਸਬੈਂਡ ਵਾਈਫ ਨੇ ਬੈਠਣਾ ਤਾਂ ਇਕੱਠੇ ਬੈਠੇ, ਹੈ ਨਾ, they enjoy the tea in the morning.
ਕਿਆ ਵਧੀਆ,
ਤਾਂ ਇਹ ਉਹਦੇ ਵਾਸਤੇ ਬਣੀਆਂ ਸੀ ਵੀ ਤੁਸੀਂ ਆਪਸ 'ਚ ਇੱਕ ਦੂਜੇ ਨੂੰ ਦੇਖ ਸਕੋ, ਗੱਲ ਵੀ ਚੰਗੀ ਤਰ੍ਹਾਂ ਕਰ ਸਕੋ, ਹੈ ਨਾ, ਤੇ ਨੇੜੇ ਨੇੜੇ ਵੀ ਬੈਠ ਸਕੋ, ਹੈ ਨਾ।
ਬਿਲਕੁਲ, ਕਿਆ ਬਾਤ ਹੈ ਜੀ। ਪਿੱਛੇ ਦੀ ਸਾਇੰਸ ਜੇ ਕਹਿ ਦਈਏ ਜੀ।
ਹਾਂਜੀ, ਤਾਂ ਇਹੋ ਕਨਸੈਪਟ ਹੈ ਜੀ, ਪਰ ਹੈ ਇਹ ਬਹੁਤ ਜ਼ਿਆਦਾ ਮਤਲਬ ਪੁਰਾਣੀਆਂ ਹੈਗੀਆਂ, ਮਤਲਬ ਬ੍ਰਿਟਿਸ਼ ਟਾਈਮ ਦੀਆਂ ਹੈਗੀਆਂ ਜੀ ਸਾਡੀਆਂ ਕੋਲ ਪਈਆਂ।
ਜੀ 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 ਸਰ,
ਤੇ ਤੋਂ ਆਏ ਹਰ ਇੱਕ ਚੀਜ਼ ਦੀ ਇੱਕ ਹਿਸਟਰੀ ਬਣਦੀ ਹੈ ਜੀ, ਹੈ ਨਾ।
ਬਿਲਕੁਲ।
ਹਾਂ,
ਮਤਲਬ ਕੋਈ ਵੀ ਚੀਜ਼ ਰੱਖੀ ਹੈ, ਨਹੀਂ ਹੈਗਾ ਵੀ ਆਪਾਂ ਇੱਕ ਲੈ ਕੇ ਜਾਂ ਆਪਣੇ ਪੁਰਾਣੇ ਵਿਰਾਸਤ ਤੋਂ ਆਪਾਂ ਨੂੰ ਮਿਲੀ ਆ, ਤਾਂ ਉਹਦੇ ਬਾਰੇ ਸਟੱਡੀ ਜ਼ਰੂਰ ਕੀਤੀ ਹੈ।
ਆਹੋ, ਹਾਂਜੀ।
ਸਰ, ਓਪਨ ਟੈਰਸ ਬਹੁਤ ਖੁੱਲ੍ਹਾ ਡੁੱਲਾ ਰੱਖਿਆ ਜੀ, ਨਾਲੇ ਬੈਕ ਸਾਈਡ ਤੇ ਫੈਮਿਲੀ ਨਾਲ ਬੈਠਣ ਨੂੰ।
ਹਾਂਜੀ ਹਾਂ, ਇਹੀ ਹੁੰਦਾ ਹੁੰਦਾ। ਅੱਗੇ ਹੁਣ ਕੀ ਕਰਦੇ ਆ ਬਾਈ ਜੀ ਜ਼ਿਆਦਾਤਰ ਨਾ, ਮੈਂ ਮਤਲਬ ਤੁਸੀਂ because your viewership ਤੁਹਾਡੀ ਬਹੁਤ ਜ਼ਿਆਦਾ ਹੈਗੀ ਆ, ਹੈ ਨਾ, ਲੋਕ ਸਮਝ ਸਕਦੇ ਇਸ ਗੱਲ ਨੂੰ।
ਜੀ ਜੀ ਸਰ,
ਲੋਕ ਟੈਰੇਸ ਫਰੰਟ ਤੇ ਬਣਾਉਂਦੇ ਜਿਹੜਾ ਯੂਜ਼ ਨਹੀਂ ਹੁੰਦਾ, ਕਿਉਂ ਸੜਕ ਤੋਂ ਤਾਂ ਲੋਕ ਦੇਖੀ ਜਾਂਦੇ ਆ, ਹੈ ਨਾ, ਤੇ ਉਹ ਕੀ ਹੈ ਤੁਸੀਂ ਮਤਲਬ ਉਹ ਚੀਜ਼ ਖਤਮ ਹੋ ਗਈ ਆਪਣੀ।
ਬਿਲਕੁਲ। ਹਾਂ, ਫੈਮਿਲੀ ਬੈਠ ਹੀ ਨਹੀਂ ਸਕਦੀ।
ਇਹ ਹੁਣ ਜੇ ਟੈਰੇਸ ਮੈਂ ਬਣਾਇਆ, ਮੈਂ ਘਰ ਦੇ ਪਿਛਲੇ ਪਾਸੇ ਬਣਾਇਆ।
ਬਿਲਕੁਲ
ਜਿਹੜੇ ਤੁਸੀਂ ਪੁਰਾਣੀਆਂ ਬਿਲਡਿੰਗ ਦੇਖੋਗੇ, ਹੈ ਨਾ, ਲੋਕ ਆਰਕਾਂ ਤਾਂ ਬਣਾ ਲੈਂਦੇ ਆ, ਹੈ ਨਾ, ਸਭ ਕੁਝ ਕਰ ਲੈਂਦੇ ਆ, ਪਰ ਇਹ ਜਿਹੜੀਆਂ ਚੀਜ਼ਾਂ ਵੀ ਜਿੱਥੇ ਤੁਹਾਡੀ ਫੈਮਿਲੀ ਨੇ ਬੈਠਣਾ ਨਾ, ਉੱਥੇ ਪਰਦਾ ਜ਼ਰੂਰੀ ਹੁੰਦਾ। ਤਾਂ ਇਹ ਜਿਹੜਾ ਪਿੱਛੇ ਪਿੱਛੇ ਵਾਲਾ ਪਾਸਾ ਹੈ ਸਾਡਾ, ਤੇ ਇੱਥੇ ਸਾਡੀ ਫੈਮਿਲੀ ਸ਼ਾਮ ਨੂੰ ਬਹਿ ਜਾਂਦੇ ਆ, ਜਦੋਂ ਮੌਸਮ ਚੰਗਾ ਹੋਵੇ, ਮੀਂਹ ਪੈਂਦਾ ਜੀ, ਹੈ ਨਾ, ਤਾਂ ਉਰੇ ਆ ਜੀਦਾ ਹੈਗਾ, ਹੈ ਨਾ।
ਬਿਲਕੁਲ ਜ਼ਰੂਰੀ ਜੀ। ਬਿਲਕੁਲ
ਇੱਥੇ ਤੁਸੀਂ ਕਿਚਨ ਨੀਚੇ ਆ, ਤੁਹਾਨੂੰ ਬਣਵਾ ਲਿਆ, ਕੁਝ ਖਾ ਲਿਆ, ਬਹਿ ਗਏ। ਸਾਹਮਣੇ ਘੋੜੇ ਆ ਜੀ ਸਾਡੇ, ਹੈ ਨਾ, ਸਟੇਬਲਸ ਨੇ, ਤੇ ਇੱਥੇ ਘੋੜੇ ਦੇਖਦੇ ਰਹੀਦਾ, ਹੈ ਨਾ, ਸ਼ਾਮ ਨੂੰ ਉਰੇ ਦੇਖ ਲਈਦਾ, ਉੱਥੇ ਖੁੱਲ੍ਹੇ ਛੱਡ ਲਈਦੇ ਆ ਤੇ ਉਹ ਦੇਖਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਸਰ।
ਸੁਬਾਹ ਉੱਠਦੇ ਆ ਜੀ ਤਾਂ ਬੈੱਡਰੂਮ ਦੀ ਖਿੜਕੀ ਤੋਂ ਸਭ ਤੋਂ ਪਹਿਲਾਂ ਉੱਠਦੇ ਸਾਰ ਮੈਨੂੰ ਘੋੜੇ ਦਿਖਦੇ ਆ ਜੀ ਆਪਣੇ।
ਕਿਆ ਬਾਤ ਹੈ, ਪੂਰਾ ਮਤਲਬ ਘੋੜੇ ਨਾਲ ਲਗਾ ਜੀ।
ਤਾਂ ਇਹ ਹਾਂ, ਹਾਂਜੀ ਹਾਂਜੀ ਹਾਂ। ਸੋ ਇਹ ਜਿਹੜੀ ਚੀਜ਼ ਹੈ ਨਾ, ਇਹ ਜ਼ਰੂਰੀ ਹੁੰਦੀ ਹੈ ਬਾਈ ਜੀ।
ਮਤਲਬ
ਪਰਦਾ ਬਹੁਤ ਜ਼ਰੂਰੀ ਹੈ, ਜਿੰਨਾ ਘਰ ਬਣਾਉਣਾ ਜ਼ਰੂਰੀ ਹੈ ਓਨਾ ਹੀ ਪਰਦਾ ਵੀ ਜ਼ਰੂਰੀ ਹੈ, ਪਰਦਾ ਵੀ ਜ਼ਰੂਰੀ ਹੈ।
ਉਸ ਤੋਂ ਕਿਤੇ ਜ਼ਿਆਦਾ ਮੈਂ ਕਹਿੰਦਾ ਪਰਦਾ ਜ਼ਰੂਰੀ ਹੈ ਜੀ, ਕਿਉਂਕਿ ਘਰ ਬਣਾਉਣ ਦਾ ਸੁੱਖ ਹੀ ਫਿਰ ਮਿਲਣਾ ਆਪਾਂ ਨੂੰ ਜੇ ਆਪਾਂ ਉਹਦੇ ਵਿੱਚ ਆਪਦੇ ਪਰਿਵਾਰ ਨਾਲ ਰਹਿ ਸਕੀਏ ਵਧੀਆ ਤਰੀਕੇ ਜੀ।
ਜਿਹੜੇ ਮਾਡਰਨ ਕਨਸੈਪਟ ਆ ਨਾ ਜੀ, ਉਹ ਤਾਂ ਐਂ ਲੱਗਦਾ ਜਿਵੇਂ ਤੁਸੀਂ ਸੜਕ ਤੇ ਰਹਿ ਰਹੇ ਹੋ, ਉਸ ਤੋਂ ਚੰਗਾ ਤਾਂ ਸੜਕ ਤੇ ਹੈ ਨਾ।
ਬਿਲਕੁਲ ਜੀ,
ਤੋ ਘਰ ਬਣੇ ਇਸ ਚੀਜ਼ ਵਾਸਤੇ ਹੁੰਦਾ ਕਿ ਤੁਸੀਂ ਆਪਣੀ ਪ੍ਰਾਈਵੇਸੀ ਰੱਖ ਸਕੋ, ਆਪਣਾ ਪਰਦਾ ਰੱਖ ਸਕੋ, ਹੈ ਨਾ।
ਬਿਲਕੁਲ ਜੀ, ਜੀ ਸਰ,
ਤੁਹਾਡੇ ਲੇਡੀਜ਼ ਆ, ਬੇਟੀਆਂ ਤੁਹਾਡੀਆਂ, ਹੈ ਨਾ, ਤੁਹਾਡੇ ਮਿਸਿਸ ਆ, ਤੁਹਾਡੇ ਮਦਰ ਆ, ਹੈ ਨਾ, ਉਹ ਚੀਜ਼ਾਂ ਨਾ ਜਿਹੜੀਆਂ, ਉਹ ਸਭ ਤੋਂ ਪਹਿਲਾਂ ਉਹ ਕਨਸੈਪਟ ਦਿਮਾਗ 'ਚ ਰੱਖਣਾ ਚਾਹੀਦਾ ਬੰਦਿਆਂ ਨੂੰ ਵੀ ਘਰ ਬਣਾਉਣ ਤੋਂ ਪਹਿਲਾਂ, ਹੈ ਨਾ।
ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ,
ਤਾਂ ਉਹ ਜਿਹੜੀ ਚੀਜ਼ ਬਹੁਤ ਜ਼ਰੂਰੀ ਹੁੰਦੀ ਹੈ ਜੀ।
ਜੀ ਸਰ।
ਬਾਕੀ ਤਾਂ ਇਹ ਇੱਟਾਂ ਤੇ ਸੀਮਿੰਟ ਹੀ ਹੈ ਜੀ, ਹੈ ਨਾ, ਤੇ ਜਿਹੜੀ ਹਾਂ ਘੱਟ ਬਿਲਕੁਲ,
ਹਾਂ, ਇਹ ਤਾਂ ਜਿੰਨਾ ਮਰਜ਼ੀ ਲਾ ਲਓ, ਚਾਹੇ ਘੱਟ ਲਾ ਲਓ ਚਾਹੇ ਵੱਧ ਲਾ ਲਓ, ਪਰ ਉਹਦੇ ਬੈਕ ਸਾਈਡ ਜੋ ਥਿਉਰੀ ਕੰਮ ਕਰਦੀ ਆ, ਜੋ ਆਪਣੀ ਪੁਰਾਤਨ ਕਰਦੀ ਸੀ।
ਹਾਂਜੀ ਬਿਲਕੁਲ ਜੀ, ਬਿਲਕੁਲ।
ਜੀ ਸਰ,
ਅੱਗੇ ਜਿਵੇਂ ਸਾਡਾ ਪੁਰਾਣਾ ਸ਼ਹਿਰ ਦੇ ਵਿੱਚ ਉਰੇ ਸੀ ਜੀ ਘਰ, ਉਹ ਵੀ ਬਹੁਤ ਪੁਰਾਣਾ ਸੀ, 1930 ਚ ਬਣਿਆ ਸੀ।
ਠੀਕ ਹੈ ਸਰ।
ਉੱਥੇ ਵੀ ਸਾਡੇ ਤਿੰਨ ਵਿਹੜੇ ਸੀ।
ਜੀ ਜੀ,
ਆਊਟਰ ਵਿਹੜਾ ਅੱਡ ਸੀ ਜੀ, ਫਿਰ ਕੰਧਾਂ ਸੀ, ਫਿਰ ਵਿਹੜਾ ਸੀਗਾ, ਫਿਰ ਤੀਜੇ ਥਾਂ ਤੇ ਫੈਮਿਲੀ ਰਹਿੰਦੀ ਸੀ।
ਠੀਕ ਹੈ ਸਰ,
ਤਾਂ ਉਹ ਜਿਹੜੀ ਮਤਲਬ ਕਿਸੇ ਨੇ ਆਉਣਾ ਤਾਂ ਬਾਹਰਲੇ ਵਿਹੜੇ 'ਚ ਬਹਿ ਗਏ, ਫਿਰ ਕੋਈ ਹੋਰ ਆਇਆ ਨਾ ਅੰਦਰਲੇ ਵਿਹੜੇ 'ਚ ਆ ਜਾਓ ਜੀ।
ਠੀਕ ਹੈ ਜੀ,
ਫਿਰ ਜਿਹੜਾ ਮੇਨ ਕੋਈ ਘਰ ਦਾ ਹੀ ਬੰਦਾ ਜਾਂ ਨੇੜੇ ਦੇ ਰਿਸ਼ਤੇਦਾਰ ਸੀ, ਉਹੀ ਤੀਜੇ ਵਿਹੜੇ 'ਚ ਆਉਂਦੇ ਸੀ।
ਜੀ।
ਹਾਂ
ਸਰ, ਰੂਮ ਦੇ ਵਿੱਚ ਆਪਾਂ ਇੱਕ ਚੀਜ਼ ਬਹੁਤ ਵੱਖਰੀ ਦੇਖੀ, ਆਮ ਜਿਵੇਂ ਟੇਬਲ ਗੋਲ ਹੁੰਦੇ ਜਾਂ ਚੌਰਸ ਹੁੰਦੇ, ਇਹ ਟੇਬਲ ਕਿਸ ਤਰ੍ਹਾਂ ਦਾ ਜੀ?
ਹਾਂਜੀ ਹਾਂਜੀ ਹਾਂਜੀ। ਇਹ ਟੇਬਲ ਨਾ ਜੀ, ਅੱਗੇ ਤੁਹਾਨੂੰ ਮੈਂ ਦੱਸੀ ਹੈ ਜੀ ਗੱਲ ਜੀ ਵੀ ਜਿਹੜੀ ਵੀ ਅੱਗੇ ਘਰ ਵੀ ਬਣਾਉਂਦੇ ਜਾਂ ਜਿਹੜਾ ਫਰਨੀਚਰ ਬਣਦਾ ਸੀ ਨਾ ਜੀ, ਉਹ ਬਹੁਤ ਸੋਚ ਸਮਝ ਕੇ ਤੇ ਸਾਰੀ ਸਾਇੰਸ ਉਹ ਤੇ ਲੱਗੀ ਹੁੰਦੀ ਸੀ, ਹੈ ਨਾ, ਤੇ ਨੀਡ ਬੇਸਡ ਚੀਜ਼ਾਂ ਬਣਦੀਆਂ ਸੀ।
ਅੱਛਾ ਜੀ, ਬਣਦੀਆਂ ਸੀ।
ਇਹ ਜੀ ਕੋਈ ਮੈਂ ਪੁੱਛਿਆ ਸੀ ਚੈਸ ਵਾਸਤੇ ਤਾਂ ਨਹੀਂ ਹੋ ਸਕਦਾ, ਬਟ ਕੋਈ ਹੋਰ ਚੈਸ ਵਰਗੀ ਕੋਈ ਗੇਮ ਹੋਣੀ ਜੀ। ਤਾਂ ਜਦੋਂ ਮਤਲਬ ਕਿ ਆਹ ਦੇਖੋ ਇਹਦੇ ਟਾਇਰ ਹੈ ਨੀਚੇ ਜੀ, ਇਹ ਜਦੋਂ ਤੁਸੀਂ ਬੈਠ ਕੇ ਇਹਦੇ ਤੇ ਤਾਂ ਤੁਸੀਂ ਸਿੰਕ ਇਨ ਹੋ ਜਾਂਦੇ ਹੋ, ਮਤਲਬ ਤੁਹਾਡਾ ਦਿਮਾਗ ਪ੍ਰੋਪਰ ਲੱਗਦਾ ਹੈ ਨਾ ਗੇਮ ਕਿਤੇ ਵੀ ਕਿਸੇ ਚੀਜ਼ ਤੇ, ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ। ਨਾਲ ਲੱਗ ਜਾਂਦੇ ਜੀ। ਬਿਲਕੁਲ ਜੀ,
ਤਾਂ ਇਹ ਕੋਈ ਗੇਮ ਖੇਡਣ ਵਾਸਤੇ ਬਣਿਆ ਸੀ ਜੀ। ਇਹਦੇ ਸਾਈਡ ਦੇ ਉੱਤੇ ਪਾਕਟਸ ਆ ਛੋਟੀਆਂ, ਤੁਸੀਂ ਕੁਝ ਜਿੱਤਿਆ ਇਹਦੇ ਚ ਪਾ ਲਿਆ, ਫਿਰ ਮੈਨੂੰ ਕਰ ਲਿਆ ਕਲੋਜ਼, ਠੀਕ ਹੈ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ,
ਤਾਂ ਉਹ ਚਾਰੇ ਪਾਸੇ ਹੈ ਜੀ ਇਹਦੇ। ਇਹਦੇ ਤੇ ਸਟੈਂਪ ਹੈਗਾ ਜੀ ਇਹਦੇ ਈਸਟ ਇੰਡੀਆ ਕੰਪਨੀ ਕੈਲਕਟਾ ਤੋਂ ਲਿਆਂਦਾ ਸੀ ਮੈਂ ਇਹ ਟੇਬਲ, ਕਾਫੀ ਸਾਲ ਹੋ ਗਏ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇੱਥੇ ਆ ਲੱਗੀ ਵੀ ਸਟੈਂਪ ਇਹਦੀ, ਕੁਛ ਹੁਣ ਪਾਲਿਸ਼ ਵਾਲਿਆਂ ਨੇ ਖਰਾਬ ਕਰਤੀ ਜੀ ਕੁਛ ਇਹ। ਤੇ ਇਹ ਮਤਲਬ ਮੇਡ ਇਨ ਇੰਗਲੈਂਡ ਹੈ ਜੀ ਇਹ।
ਠੀਕ ਹੈ ਸਰ, ਕਿਆ ਬਾਤ ਹੈ ਜੀ।
ਤੇ ਇਹ ਦੇਖੋ ਤੁਸੀਂ ਉੱਪਰ,
ਮਤਲਬ ਪ੍ਰੋਪਰ ਯੂਜ਼ ਜੇ ਕਹਿ ਸਕਦੇ ਆ ਇਹ ਚੀਜ਼ਾਂ ਦੇ ਹੁੰਦੇ ਸੀ।
ਹਾਂ, ਇਹ ਮਤਲਬ ਹਰ ਚੀਜ਼ ਜਿਹੜੀ ਸੀ ਨੀਡ ਬੇਸਡ ਬਣਦੀ ਸੀ, ਵੀ ਇਹ ਨਹੀਂ ਮੇਜ਼ ਬਣਾਉਣਾ, ਇਹ ਹੁੰਦਾ ਸੀ ਕਿਸ ਚੀਜ਼ ਵਾਸਤੇ ਬਣਾਉਣਾ ਹੈ ਨਾ, ਤੁਸੀਂ ਸੋਫਾ ਬਣਾਉਣਾ ਕਿੱਥੇ ਰੱਖਣਾ, ਤਾਂ ਅਕੋਰਡਿੰਗਲੀ ਜਿਹੜਾ ਪ੍ਰੋਡਕਟਸ ਤਿਆਰ ਹੁੰਦੀਆਂ ਸੀ ਸਾਰੇ।
ਬਿਲਕੁਲ ਸਰ। ਕਿਸ ਚੀਜ਼ ਵਾਸਤੇ? ਜੀ ਸਰ। ਜੀ ਸਰ, ਜਿਵੇਂ ਰੂਮ ਦੇ ਨਾਲ ਨਾ ਇੱਕ ਚੀਜ਼ ਇਹ ਵੀ ਮੈਂ ਦੇਖ ਰਿਹਾ, ਇੱਧਰ ਓਪਨ ਏਰੀਆ ਰੱਖਿਆ ਹੋਇਆ ਜੀ।
ਹਾਂਜੀ
ਜ਼ਿਆਦਾਤਰ ਹੁਣ ਅੱਜ ਦਾ ਜਿਹੜਾ ਕਨਸੈਪਟ ਹੈ, ਵਾਸ਼ਰੂਮ ਨਾਲ ਡਰੈਸਿੰਗ ਤਾਂ ਦੇ ਦਿੰਦੇ ਨੇ, ਪਰ ਰੂਮ ਦੀ ਸਿੱਧੀ ਐਂਟਰੀ ਹੁੰਦੀ ਹੈ ਲੌਬੀ ਦੇ ਵਿੱਚੋਂ।
ਹਾਂਜੀ ਹਾਂਜੀ
ਆਪਾਂ ਇੱਥੇ ਵੀ ਇੱਕ ਗੈਪ ਰੱਖੇ
ਹਾਂਜੀ ਹਾਂ, ਇਹ ਸਾਡੇ ਸਾਰੇ ਰੂਮ ਨਾਲ ਹੈਗਾ ਜੀ, ਇਹ ਮੇਨ ਜਿਹੜੇ ਰੂਮ ਹੈਗੇ ਆ। ਤੇ ਇਹਦੇ 'ਚ ਕੀ ਹੈ ਜੀ, ਇੱਥੇ ਇੱਕ ਤਾਂ ਡਰੈਸਿੰਗ ਤਾਂ ਅੰਦਰ ਹੈਗਾ ਅੱਡ, ਇੱਥੇ ਸਿਰਫ ਨਾ ਮਤਲਬ ਲਾਸਟ ਲੁੱਕ, ਤੁਸੀਂ ਰੂਮ ਚੋਂ ਜਾ ਰਹੇ ਹੋ ਕਿਤੇ ਕੰਮ ਹੈ ਨਾ, ਤੁਸੀਂ ਤਿਆਰ ਹੋ ਗਏ, you stand here, ਤੁਸੀਂ ਮਿਰਰ ਹੋਣਗੇ ਚਾਰੇ ਪਾਸੇ, ਤੁਹਾਨੂੰ ਆਪਣੇ ਆਪ ਨੂੰ ਦੇਖ ਸਕੋ ਲਾਸਟ ਲੁੱਕ ਹੈ ਨਾ, ਇਹ ਉਹਦੇ ਵਾਸਤੇ।
ਜੀ। ਜੀ ਬਿਲਕੁਲ, ਇੱਥੋਂ ਜਾ ਰਹੇ ਹਾਂ ਆਪਾਂ ਇਸ ਸ਼ੀਸ਼ੇ ਦੇਖ ਕੇ।
ਹਾਂ, ਦੇਖ ਕੇ ਚਲੇ ਗਏ। ਅੱਛਾ, ਸੈਕਿੰਡ ਉਰੇ ਜੀ ਟੇਬਲਸ ਹੈਗੇ ਆ, ਜਦੋਂ ਕੋਈ ਸਰਵੈਂਟ ਆਇਆ, ਉਹਨੇ ਤੁਹਾਨੂੰ ਕੁਝ ਵੀ ਸਰਵ ਕਰਨਾ, ਡਿਨਰ ਦੇਣਾ, ਕੁਝ ਵੀ ਕਰਨਾ, ਉਹਨੇ ਇੱਥੇ ਰੱਖ ਕੇ ਚਲੇ ਜਾਣਾ, ਮਤਲਬ ਉਹ ਅੰਦਰ ਅਲਾਊਡ ਨਹੀਂ ਹੈਗੇ ਵੀ ਅੰਦਰ ਚਲੇ ਗਏ ਹੈ ਨਾ, ਤਾਂ ਉਹ ਅਸੀਂ ਆਪ ਆਪਣਾ ਅੰਦਰ ਲੈ ਜਾਂਦੇ ਹੈਗੇ ਜੀ ਸਾਰਾ ਕੁਝ।
ਠੀਕ ਹੈ ਜੀ। ਬਿਲਕੁਲ ਜੀ, ਨਾਲੇ
ਤੇ ਭਾਂਡੇ ਆ ਜਾਂ ਉਹ ਵੀ ਆ, ਉਹ ਇੱਥੇ ਰੱਖਤਾ, ਤੁਸੀਂ ਆਪਣਾ ਕੁੰਡਾ ਬੰਦ ਕਰਕੇ ਸੌਂ ਗਏ ਹੈ ਨਾ, ਤਾਂ ਉਸ ਤੋਂ ਬਾਅਦ ਉਹ ਆਏ ਤੇ ਚੱਕ ਕੇ ਉਹਨੂੰ ਲੈ ਗਏ, ਠੀਕ ਹੈ।
ਜੀ ਬਿਲਕੁਲ
ਤਾਂ ਇਹ ਜਿਹੜੀ ਪ੍ਰਾਈਵੇਸੀ ਹੈ ਨਾ ਜੀ, ਉਹ ਫਿਰ ਉਹੀ ਹੈ ਘਰ ਦੇ ਬਾਹਰ ਵੀ ਤੇ ਹਰ ਜਗ੍ਹਾ ਦੇ ਉੱਤੇ। ਪਹਿਲੀ ਚੀਜ਼ ਉਹੀ ਹੁੰਦੀ ਆ ਵੀ ਤੁਸੀਂ ਇਹ ਪਹਿਲਾਂ ਬਣਦੇ ਸੀ।
ਅੰਦਰ ਵੀ। ਬਿਲਕੁਲ ਜੀ।
ਇਹ ਮੈਂ ਦਿੱਲੀ ਦੀ ਚਾਣਕਿਆਪੁਰੀ ਨਹੀਂ, ਸੌਰੀ, ਖਾਨ ਮਾਰਕੀਟ ਹੈ ਜੀ ਉਹਦੇ, ਖਾਨ ਮਾਰਕੀਟ ਦੇ ਬਿਲਕੁਲ ਨਾਲ ਇੱਕ ਹੋਟਲ ਹੈ ਜੀ ਬਹੁਤ ਪੁਰਾਣਾ, ਉਹ ਵੀ ਪ੍ਰੀ ਇੰਡੀਪੈਂਡੈਂਸ ਹੋਟਲ ਹੈ ਜੀ, ਉਹ ਮਤਲਬ ਆਜ਼ਾਦੀ ਤੋਂ ਪਹਿਲਾਂ ਦਾ।
ਮੇਨ ਖਾਨ ਮਾਰਕੀਟ ਜੀ। ਜੀ ਜੀ
ਉੱਥੇ ਮੈਂ ਰਿਹਾ ਸੀ ਜੀ 2 ਰਾਤਾਂ, ਤੇ ਉਹ ਅਸੀਂ ਗਏ ਸੀਗੇ ਅੰਬੈਸੀ ਕੰਮ ਕੋਈ, ਉੱਥੇ ਅਸੀਂ ਨੇੜੇ ਬੁੱਕ ਕਰਾ ਲਿਆ ਸੀ। ਉਹ ਹੋਟਲ ਦੇ ਵਿੱਚ ਇਹ ਕਨਸੈਪਟ ਸੀਗਾ, ਤਾਂ ਮੈਂ ਬੜਾ ਖੁਸ਼ ਹੋਇਆ ਉਹ ਦੇਖ ਕੇ ਜੀ, ਫਿਰ ਮੈਂ ਉਹ ਉਰੇ ਕਾਪੀ ਕੀਤਾ ਹੈ ਨਾ।
ਜੀ, ਕਿਆ ਬਾਤ ਹੈ।
ਹਾਂ, ਉਦੋਂ
ਜ਼ਿਆਦਾਤਰ ਜੀ ਹੁਣ ਵੀ ਆਪਾਂ ਦੇਖਦੇ ਹਾਂ, ਆਪਾਂ 5 ਸਟਾਰ ਕਿਸੇ ਮਰਜ਼ੀ ਹੋਟਲ 'ਚ ਵਗ ਜਾਈਏ, ਆਪਾਂ ਖਾਣਾ ਖਾਧਾ, ਜੇ ਚਲੋ ਇੱਕ ਟਾਈਮ ਵੇਟਰ ਨਹੀਂ ਆਇਆ, ਆਪਾਂ ਇੱਥੇ ਰੱਖ ਦਿੰਦੇ ਹਾਂ।
ਹਾਂ ਹਾਂਜੀ ਹਾਂਜੀ ਹਾਂਜੀ
ਨਾਲੇ ਤਾਂ ਉਹ ਦੇਖਣ ਨੂੰ ਨਹੀਂ ਸੋਹਣੀ ਲੱਗਦੀ ਚੀਜ਼, ਕਿਉਂਕਿ ਜਿਹੜੇ ਬੰਦੇ ਉੱਥੇ ਤੁਰੇ ਫਿਰਦੇ ਹੋਟਲ 'ਚ।
ਹਾਂਜੀ ਹਾਂਜੀ ਹਾਂ, ਨਹੀਂ ਲੱਗਦੀ ਜੀ, ਹਾਂ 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 ਹਾਂਜੀ ਹਾਂਜੀ
ਤੇ ਦੂਸਰਾ ਜੇ ਆਪਾਂ ਨੂੰ ਚਲੋ ਖਾਣਾ ਟੇਬਲ 'ਚੋਂ ਇੱਥੇ ਰੱਖ ਵੀ ਜਾਊਗਾ, ਤਾਂ ਬਾਹਰ ਮੱਖੀ ਜਾਂ ਕੋਈ ਟੱਪ ਰਿਹਾ, ਉਹ ਵੀ ਚੀਜ਼ ਤੋਂ ਜੇ ਕਹਿ ਦਈਏ।
ਹਾਂਜੀ, ਬਿਲਕੁਲ ਜੀ, ਨਹੀਂ ਜੀ ਨਹੀਂ ਜੀ,
ਇਹਦੇ ਵਿੱਚ ਇੱਧਰੋਂ ਗੇਟ ਬੰਦ ਹੁੰਦਾ, ਇੱਧਰੋਂ ਆਪਣਾ ਰੂਮ ਦਾ ਬੰਦ ਹੈ, ਵਿਚਾਲੇ ਪਿਆ ਠੰਡਾ ਵੀ ਨਹੀਂ ਹੁੰਦੀ ਚੀਜ਼।
ਆਪਣਾ ਰੂਮ ਤੁਸੀਂ ਜੋ ਮਰਜ਼ੀ ਉਰੇ ਰੱਖ ਦਿਓ ਜੀ, ਹੈ ਨਾ, ਕਿਸੇ ਨੇ ਆਉਣਾ ਜਾਣਾ, ਤਾਂ ਉਹ ਕਨਸੈਪਟ ਮੈਂ ਉੱਥੋਂ ਲਿਆ ਸੀ।
ਬਿਲਕੁਲ ਬਿਲਕੁਲ ਜੀ ਸਰ। ਸਰ, ਹਵੇਲੀ ਤੋਂ ਬਾਅਦ ਜੇ ਗੱਲ ਕਰੀਏ, ਇੱਧਰ ਇਹ ਕੀ ਕਨਸੈਪਟ ਆ ਗਿਆ ਜੀ?
ਇਹ ਨੀਚੇ ਹਾਲ ਹੈ ਜੀ, ਇਹ ਬਿਲੀਅਰਡ ਹਾਲ ਹੈ ਬੇਸਿਕਲੀ।
ਠੀਕ ਹੈ ਜੀ। ਠੀਕ ਹੈ ਜੀ।
ਇੱਥੇ ਮੈਂ ਮਤਲਬ ਕਾਫੀ ਟੇਬਲਸ ਤੇ ਬਿਲੀਅਰਡ ਰੱਖਣਾ ਜੀ, ਤੇ ਉਹ ਹਜੇ ਹੈ ਨਹੀਂ ਮੇਰੇ ਕੋਲ, ਆ ਰਿਹਾ ਜੀ।
ਠੀਕ ਹੈ ਜੀ।
ਤੇ ਜਿਹੜਾ ਉੱਪਰ ਹੈ ਜੀ ਉਹ ਲਾਇਬ੍ਰੇਰੀ ਹੈ ਬੁੱਕਸ ਦੀ।
ਜੀ
ਮੇਰੇ ਕੋਲ ਬੁੱਕਸ ਬਹੁਤ ਨੇ, ਤਾਂ ਮੈਂ ਪੜ੍ਹਦਾ ਵੀ ਰਹਿਣਾ ਜੀ, ਤਾਂ ਮੈਨੂੰ ਕਲੈਕਸ਼ਨ ਦੀ, ਹਾਂਜੀ ਹਾਂ, ਕਲੈਕਸ਼ਨ ਦਾ ਸ਼ੌਂਕ ਹੈ ਜੀ ਬੁੱਕਸ ਦਾ ਮੈਨੂੰ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਇਕਾਂਤ ਬੈਠ ਕੇ ਪੜ੍ਹ ਸਕਦੇ ਨਾਲੇ। ਜੀ ਸਰ।
ਉੱਪਰ ਇਹਦੀ ਲਾਇਬ੍ਰੇਰੀ ਬਣਨੀ ਹੈ ਜੀ।
ਜੀ
ਇਹ ਬੇਸਿਕਲੀ ਜਦੋਂ ਆਪਾਂ ਆਗਰੇ ਜਾਂਦੇ ਹਾਂ ਨਾ ਜੀ, ਜਿੱਥੇ ਤਾਜ ਮਹਿਲ ਹੈ ਜੀ, ਤਾਜ ਮਹਿਲ ਦੇ ਤੁਸੀਂ ਬੈਕ ਤੇ ਜਮਨਾ ਤਾਂ ਦੇਖੀ ਹੋਈ ਹੈ ਜੀ, ਹੈ ਨਾ, ਤਾਂ ਜਮਨਾ ਦੇ ਆਪੋਜ਼ਿਟ ਸਾਈਡ ਚਲੇ ਜਾਓ, ਤਾਜ ਦੇ ਦੂਜੇ ਪਾਸੇ, ਹੈ ਨਾ, ਉੱਥੇ ਜਦੋਂ ਜਾਂਦੇ ਆ ਨਾ ਜੀ, ਉੱਥੇ ਇੱਕ ਬਿਲਡਿੰਗ ਹੈ, ਉਹਦਾ ਨਾਮ ਹੈ ਬਿਲਡਿੰਗ ਦਾ ਇਤਮਾਦ ਉਦ ਦੌਲਾ, ਇਤਮਾਦ ਉਦ ਦੌਲਾ।
ਜੀ ਜੀ। ਠੀਕ ਹੈ ਜੀ। ਜੀ ਸਰ। ਇਤਮਾਦ ਇਤਮਾਦ ਉਹਦਾ ਜੀ, Pillar of the state.
ਉਹਦਾ ਮਤਲਬ ਹੁੰਦਾ ਹੈ ਜੀ pillar of the state. Pillar of the state ਦਾ ਮਤਲਬ ਬਣਿਆ ਵੀ ਜਿਹਦੇ ਉਹ ਇਨਸਾਨ ਜਿਹਦੇ ਸਿਰ ਤੇ ਸਾਰਾ ਰਾਜ ਸਟੇਟ ਖੜੀ ਹੈ।
ਆਲੇ ਦੁਆਲੇ ਚੱਲ ਸਾਰਾ ਰਾਜ ਖੜਾ ਜੀ। ਜੀ।
ਤਾਂ ਉਹ ਜਿਹੜੀ ਮੁਮਤਾਜ ਸੀਗੇ, ਉਹਨਾਂ ਦੇ ਜਿਹੜੇ ਫਾਦਰ ਸੀ ਮੁਮਤਾਜ ਦੇ, ਉਹਨਾਂ ਦੇ ਬੇਗਮ ਸਾਹਿਬਾਂ ਦੇ ਜਿਹੜੇ ਫਾਦਰ ਸੀ ਜੀ, ਉਹਨਾਂ ਦਾ ਨਾਮ ਸੀਗਾ, ਉਹਨਾਂ ਨੂੰ ਖਿਤਾਬ ਮਿਲਿਆ ਹੋਇਆ ਸੀਗਾ ਇਤਮਾਦੁੱਦੌਲਾ ਦਾ।
ਜੀ, ਠੀਕ ਹੈ ਜੀ।
ਤਾਂ ਉਹਨਾਂ ਦਾ ਮਕਬਰਾ ਉਹ ਉਹ ਨੂਰ ਜਹਾਂ ਨੇ ਹੀ ਡਿਜ਼ਾਈਨ ਕੀਤਾ।
ਜੀ, ਠੀਕ ਹੈ ਸਰ।
ਜਿਹੜਾ ਇਤਮਾਦੁੱਦੌਲਾ।
ਜੀ।
ਮੈਂ ਉੱਥੇ ਗਿਆ ਸੀ ਜੀ, ਮੈਨੂੰ ਬਿਲਡਿੰਗ ਬਹੁਤ ਪਸੰਦ ਸੀ, ਆਲਦੋ ਉਹ ਵਾਈਟ ਮਾਰਬਲ ਦੀ ਬਣੀ ਹੈ, ਇਹ ਰੈੱਡ ਸਟੋਨ ਦੀ ਬਣੀ ਹੈ।
ਆਪਾਂ ਰੈੱਡ ਸਟੋਨ ਦੀ ਰੱਖੀ ਜੀ।
ਪਰ ਮੈਂ ਉਹਨਾਂ ਦੀਆਂ ਕਰਮਾਂ ਕੁਰਮਾਂ ਮਾਰ ਕੇ ਜੀ, ਮੈਂ ਉੱਥੇ ਰਿਹਾ ਹਫਤਾ ਜੀ। ਮੈਂ ਉਹਨੂੰ ਚਾਰੇ ਪਾਸਿਓਂ ਦੇਖ ਕੇ ਕਰਮਾਂ ਮਾਰੀਆਂ ਹਰ ਚੀਜ਼ ਦਾ।
ਠੀਕ ਹੈ। ਆਰਕੀਟੈਕਚਰ ਸਾਹਿਬ ਨਾਲ ਮਿਲ ਲਿਆ ਜੀ।
ਹਾਂ, ਆਪ ਮਿਲਿਆ, ਮਿਲ ਕੇ ਫਿਰ ਮੈਂ ਉਹ ਇੱਥੇ ਬਣਵਾਇਆ ਜੀ।
ਜੀ,
ਤੇ ਹਾਂ, ਇਸੇ ਤਰੀਕੇ ਨਾਲ।
ਕੀ ਬਾਤ ਹੈ ਸਰ। ਉੱਥੇ ਸਰ ਇੱਕ ਤਰੀਕੇ ਨਾਲ ਹੀ ਬਣਿਆ ਉੱਥੇ, ਮਤਲਬ ਇਸ ਤਰੀਕੇ ਨਾਲ?
ਨਹੀਂ ਜੀ, ਉਹ ਡਬਲ ਹੈ, ਜਿਵੇਂ ਇਹਦਾ ਫਰੰਟ ਹੈ ਆਈਂ ਉਹਦੇ ਪਿੱਛੇ ਵੀ ਉਹ ਹੈ, ਹੈ ਨਾ, ਉਹਦੇ ਚਾਰ ਡੋਮ ਹੈ।
ਅੱਛਾ, ਪਿੱਛੇ ਵੀ ਆ, ਦੋ ਪਾਸੇ ਮੂੰਹ ਆ। ਠੀਕ ਹੈ ਸਰ।
ਇਹ ਉਹਦਾ ਫਰੰਟ ਇੱਕ ਪਾਸਾ ਮੈਂ ਬਣਾਇਆ ਜੀ ਇੱਥੇ ਜਿਹੜਾ ਬਣਾਇਆ ਹੈਗਾ, ਤੇ ਇਹ ਹੈ ਉਸੇ ਤੋਂ ਹੀ ਇਨਸਪਾਇਰਡ ਜੀ ਸਾਰਾ ਇਹ।
ਠੀਕ ਹੈ ਸਰ। ਜੀ ਸਰ। ਜੀ ਸਰ।
ਤੇ ਜਿਹੜੀ ਇੱਧਰ ਆ ਗਈ ਜੀ, ਇਹ ਹਵਾ ਮਹਿਲ ਹੈ ਜੀ। ਇਹ ਫਤਿਹਪੁਰ ਸਿੱਕਰੀ ਦੇ ਵਿੱਚ ਨਾ ਹਵਾ ਮਹਿਲ ਛੋਟਾ ਜਿਹਾ ਸਾਈਡ ਦੇ ਉੱਤੇ ਬਣਿਆ ਹੋਇਆ, ਉਹਨੂੰ ਵੀ ਹਵਾ ਮਹਿਲ ਕਹਿੰਦੇ ਆ।
ਹਾਂਜੀ ਸਰ, ਬਿਲਕੁਲ ਜੀ। ਠੀਕ ਹੈ ਜੀ।
ਉਹਦੇ ਇੱਕੋ ਹੀ ਛੱਤ ਹੈ ਜੀ ਉੱਪਰ ਤੱਕ, ਇਹਦੇ ਡਬਲ ਰੂਫ ਆ ਗਈਆਂ ਜੀ, ਦੋ ਕਮਰੇ ਬਣ ਗਏ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਮੈਂ ਇਹ ਉਸ ਤੋਂ ਡਿਜ਼ਾਈਨ ਬਣਵਾਇਆ ਸੀ। ਇਹ ਹਜੇ ਚੱਲ ਰਹੀ ਹੈ ਜੀ, ਇਹਦਾ ਕੰਮ ਚੱਲ ਰਿਹਾ ਥੋੜ੍ਹਾ ਜਿਹਾ, ਤੇ ਇਹਦੀ ਫਿਨਿਸ਼ਿੰਗ ਜਿਹੜੀ ਲਾਸਟ ਹੈ ਉਹ ਹੋਣੀ ਹੈ ਜੀ ਹਜੇ।
ਠੀਕ ਹੈ ਜੀ। ਜੀ ਸਰ। ਇਹਦੇ ਉੱਪਰ ਸਰ ਉਹ ਮਿਸਾਲ ਨਾਲ ਦਾ ਉਹ ਕੀ ਲੱਗਿਆ ਹੋਇਆ ਜੀ?
ਇਹ ਸਾਡੇ ਨਾ ਜੀ ਪਿੰਡ ਜਿਹੜਾ ਸਾਡਾ ਪੁਰਾਣਾ ਪਿੰਡ ਹੈ ਜੱਦੀ, ਉਹ ਬੇਸਿਕਲੀ ਅਸੀਂ ਦਿੱਲੀ ਤੋਂ ਆਏ ਸੀਗੇ ਜੀ ਕਿਸੇ ਟਾਈਮ ਦੇ ਉੱਤੇ, ਤੇ ਸਾਡੇ ਪੁਰਖ ਉੱਥੋਂ ਆਏ ਸੀਗੇ।
ਪੁਰਾਣਾ ਜੀ। ਠੀਕ ਹੈ ਜੀ।
ਤੇ ਉਹ ਫਿਰ ਇੱਥੇ ਜਦੋਂ ਮਹਾਰਾਜ ਸਾਹਿਬ ਕੋਲੇ ਆ ਗਏ ਜੀ, ਇਹਨਾਂ ਨਾਲ ਫਿਰ ਪਟਿਆਲੇ ਰਿਸ਼ਤੇਦਾਰੀ ਪੈ ਗਈ, ਤੇ ਫਿਰ ਇਹਨਾਂ ਨਾਲ ਵਜ਼ੀਰ ਐਜ਼ ਏ ਰਿਆਸਤ 'ਚ ਰਹੇ ਆ ਜੀ, ਪਟਿਆਲਾ ਰਿਆਸਤ ਦੇ ਵਿੱਚ।
ਜੀ। ਠੀਕ ਹੈ ਜੀ।
ਤਾਂ ਉਹ ਜਦੋਂ ਅਸੀਂ ਉੱਥੋਂ ਉਸ ਤੋਂ ਬਾਅਦ ਆ ਕੇ ਨਾ ਜੀ ਕੋਈ 200 ਸਾਲ ਪਹਿਲਾਂ ਇੱਥੇ ਕਿਲ੍ਹਾ ਬਣਾਇਆ ਸੀ ਜਿਹੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ।
ਜੀ।
ਤੇ ਉਹ ਜਿੱਥੇ ਮੈਕਡੋਨਲਡ ਹੈ ਨਾ ਜੀ, ਰਾਜਪੁਰਾ ਸਰਹੰਦ ਹਾਈਵੇ ਦੇ ਉੱਪਰ, 4 ਕਿਲੋਮੀਟਰ ਪਿੱਛੇ ਹੈ ਜੀ ਉਹਦੇ ਬੈਕ ਤੇ।
ਬਿਲਕੁਲ ਜੀ। ਠੀਕ, ਠੀਕ ਹੈ ਸਰ।
ਹੁਣ ਤਾਂ ਟੁੱਟ ਗਿਆ ਜੀ ਸਾਰਾ, ਉਹ ਢਹਿ ਗਿਆ ਸਾਰਾ।
ਜੀ।
ਉਹਦੇ ਉੱਪਰ ਨਾ ਮੈਨੂੰ ਤਾਂ ਦੱਸਦੇ ਹੁੰਦੇ ਵੀ ਉਹ ਉੱਪਰ ਛੋਟੇ ਜਿਹੇ ਅਸੀਂ ਦੇਖੇ ਵੀ ਨੇ, ਬਾਅਦ ਚੋਂ ਗਿਰ ਗਏ ਸੀਗੇ। ਉਹਦੇ ਉੱਪਰ ਦੋ ਮਸ਼ਾਲਾਂ ਸੀ ਜੀ ਗੇਟ ਦੇ ਉੱਤੇ ਬਣੀਆਂ ਵੀਆਂ।
ਠੀਕ ਹੈ ਜੀ।
ਤਾਂ ਅਸੀਂ ਉਹ ਕਾਲੀਆਂ ਹੁੰਦੀਆਂ, ਅਸੀਂ ਉਹ ਦੇਖਦੇ ਰਹਿੰਦੇ, ਉਹਨੂੰ ਘਸਾ ਘਸਾ ਨਾ ਇੱਕ ਦੂਜੇ ਦੇ ਮੂੰਹ ਤੇ ਲਾ ਦਿੰਦੇ, ਤੇ ਉਹ ਹਜੇ ਵੀ ਕਾਲਸ ਜੀ ਕਾਲਾ ਜਿਹਾ ਸੀ ਜੀ ਉਹਦੇ 'ਚ।
ਠੀਕ ਹੈ ਜੀ।
ਅਸੀਂ ਪੁੱਛਦੇ ਹੁੰਦੇ ਇਹ 'ਚ ਕੀ ਹੈ, ਪਾਪਾ ਹੁਣੀ ਦੱਸਦੇ ਹੁੰਦੇ ਸਾਨੂੰ ਦਾਦਾ ਜੀ ਵੀ ਇਹ ਨਾ ਮਸ਼ਾਲਾਂ ਸੀ, ਇਹਦੇ 'ਚ ਬੜੇਵੇਂ ਪਾ ਕੇ ਅੱਗ ਲਾਉਂਦੇ ਸੀ ਦੀਵਾਲੀ ਨੂੰ, ਤਾਂ ਉਹ ਮਹੀਨਾ ਮਹੀਨਾ ਅੱਗ ਚੱਲਦੀ ਸੀ ਜੀ, ਚਾਨਣ ਰਹਿੰਦਾ ਸੀ।
ਜੀ। ਹਾਂ ਜੀ।
ਉਹ 10-10 ਫੁੱਟ ਵੱਡੀਆਂ ਸੀ ਜੀ, ਚੌੜੀਆਂ, ਬਹੁਤ ਵੱਡੀਆਂ ਸੀ।
ਠੀਕ ਹੈ ਜੀ। ਉਹ ਜੋ ਪਾਉਂਦੇ ਰਹਿੰਦੇ ਉਹ ਲਗਾਤਾਰ ਚੱਲਦੇ ਰਹੇ।
ਹਾਂਜੀ ਹਾਂ, ਉਹ ਮੈਂ ਉਹ ਮਸ਼ਾਲਾਂ ਇੱਥੇ ਦੋ ਬਣਾਉਣ ਦੀ ਕੋਸ਼ਿਸ਼ ਕੀਤੀ ਜੀ ਉੱਪਰ।
ਠੀਕ ਹੈ ਜੀ।
ਇਹ ਛੋਟੀਆਂ ਨੇ, 6 ਫੁੱਟ ਦੀਆਂ ਨੇ ਵੈਸੇ, ਇਹ ਨੇੜੋਂ ਦੇਖੀਏ ਉੱਚੀ ਕਰਕੇ ਥੋੜ੍ਹੀ ਛੋਟੀਆਂ ਲੱਗਦੀਆਂ।
ਠੀਕ ਹੈ ਜੀ।
ਤਾਂ ਜੇ ਤੁਸੀਂ ਇਹਨੂੰ ਜਾ ਕੇ ਇਹਦੇ 'ਚ ਅਸੀਂ ਫਿਰ ਇੱਕ ਦਿਨ ਬੜੇਵੇਂ ਵੀ ਪਾਏ ਜੀ, ਉਹ ਅੱਗ ਨਹੀਂ ਲੱਗੀ ਜੀ, ਹੁਣ ਉਹ ਤੇਲ ਤੂਲ ਕੱਢ
ਠੀਕ ਹੈ ਜੀ। ਹੁਣ ਤਾਂ ਉਹ ਬੜੇਵੇਂ ਵੀ ਨਹੀਂ ਰਹੇ ਜੇ ਕਹਿ ਦਈਏ ਨਾ ਜੀ।
ਨਾ ਨਾ ਜੀ।
ਤੇ ਸਰ ਬਹੁਤ ਵਧੀਆ ਲੱਗਿਆ ਜੀ। ਮੇਨ ਗੱਲ ਕੀ ਹੁੰਦੀ ਨਾ, ਅਸੀਂ ਡੇਲੀ ਬੇਸ ਤੇ ਕੁਝ ਨਾ ਕੁਝ ਨਵਾਂ ਲੈ ਕੇ ਆਉਣੇ ਆ।
Thank you ਜੀ। ਹਾਂਜੀ
ਨਵੇਂ ਦੇ ਨਾਲ ਨਵਾਂ ਹਰ ਕੋਈ ਬਣਾ ਲੈਂਦਾ, ਪਰ ਉਹਨੂੰ ਬਰੀਕੀ 'ਚ ਜੇ ਆਪਾਂ ਦੂਜਿਆਂ ਤੱਕ ਗਿਆਨ ਦੇ ਦਈਏ ਤਾਂ ਉਹ ਚੀਜ਼ ਬਹੁਤ ਵੱਡੀ ਹੁੰਦੀ ਹੈ।
ਹਾਂ, ਨਹੀਂ ਠੀਕ ਹੈ। ਹਾਂਜੀ ਹਾਂ, ਨਹੀਂ ਬਿਲਕੁਲ।
ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਸਾਨੂੰ ਕਾਫੀ ਨਵੀਆਂ ਚੀਜ਼ਾਂ ਦੱਸੀਆਂ ਜਿਹੜੇ ਸਾਡੀ ਆਡੀਅੰਸ ਨੂੰ ਵੀ ਪਸੰਦ ਆਉਣਗੀਆਂ, ਜਾਂ ਜਿਹੜੇ ਮਿੱਤਰ ਨਵਾਂ ਘਰ ਬਣਾ ਰਹੇ ਨੇ ਉਹਨਾਂ ਨੂੰ ਵੀ ਇਹਦੇ ਵਿੱਚੋਂ ਕੁਝ ਨਾ ਕੁਝ ਗਾਈਡੈਂਸ ਮਿਲੂਗੀ ਵੀ ਆਹ ਚੀਜ਼ ਦਾ ਮਤਲਬ ਕੀ ਹੁੰਦਾ, ਕਿਉਂਕਿ ਇੱਕ ਆਪਾਂ ਡਿਊਟੀ ਕਹਿ ਦਿੰਦੇ ਆ, ਪਰ ਡਿਊਟੀ ਦਾ ਮਕਸਦ ਕੀ ਹੁੰਦਾ ਉਹ ਵੀ ਇੱਕ ਬਹੁਤ ਵੱਡੀ ਜਿਹੜੀ ਗੱਲ ਹੁੰਦੀ ਹੈ ਜੀ।
ਚਲੋ ਚੰਗੀ ਹਾਂਜੀ ਹਾਂਜੀ ਹਾਂ, ਡਿਊਟੀ ਦਾ ਹਾਂਜੀ
ਤੇ ਸਰ ਬਹੁਤ ਬਹੁਤ ਧੰਨਵਾਦ ਜੀ, ਤੇ ਆਸ ਕਰਦੇ ਹਾਂ ਜੀ।
Thank you ਜੀ, ਤੁਹਾਡਾ ਧੰਨਵਾਦ ਤੁਸੀਂ ਆਏ, ਪਰ ਮੈਨੂੰ ਪਤਾ ਨਹੀਂ ਸੀ ਤੁਸੀਂ ਆਉਣਾ, ਨਹੀਂ ਤਾਂ ਮੈਂ ਸਫਾਈ ਕਰਾ ਕੇ ਰੱਖਦਾ।
<laughs> ਠੀਕ ਹੈ ਜੀ। ਨਹੀਂ, ਵੈਸੇ ਹੀ ਗ੍ਰੀਨਰੀ ਨਾਲ ਸਾਰੇ ਪਾਸੇ ਜੀ ਬਹੁਤ ਸੁੰਦਰ ਤੇ ਸ਼ਾਂਤਮਈ ਮਾਹੌਲ ਜੇ ਕਹਿ ਦਈਏ, ਤੇ ਬਹੁਤ ਵਧੀਆ ਲੱਗਿਆ ਸਰ, ਬਹੁਤ ਬਹੁਤ ਧੰਨਵਾਦ ਜੀ।
ਹੂੰ ਹਾਂਜੀ, thank you, thank Thank you ਜੀ, thank you ਜੀ, thank.
ਜੀ।